ਸੁਣਦਾਗਾ?
ਉਹ ਸੁਣੀ ਜਾਂਦਾ ਹੈ, ਮੈਂ ਕਿਹੜਾ ਬੋਲਾਂਗਾ?
ਮੈਂ ਤੈਨੂੰ ਐ ਨਹੀਂ ਕਿਹਾਗਾ ਵੀ ਬੋਲਾਂਗਾ, ਤੂੰ ਮਿੰਟ 'ਚ ਹੀ ਤੇਰੀ ਅੱਖ ਲੱਗ ਜਾਂਦੀ ਆ, ਸੌਂ ਜਾਨਾਗਾ। ਮੈਂ ਐਂ ਕਹਿੰਦੀ ਸੀ ਵੀ ਮੈਂ 10 ਮਿੰਟਾਂ 'ਚ ਹੀ ਆਈ, ਘਰ ਛੱਡ ਕੇ ਨਾ ਜਾਈਂ ਤੂੰ।
ਉਹ ਤੇਰੇ ਮੂਹਰੇ ਦੋਨੇ ਜੋੜੇ ਹੱਥ ਆ। ਮੈਂ ਤੈਨੂੰ ਐ ਕਹਿਣਾ, ਆਪਾਂ ਨੂੰ ਚੰਗੀ ਕੁੜੀ ਦਾ ਰਿਸ਼ਤਾ ਆਇਆ ਵਾ, ਚੁੱਪ ਕਰਕੇ ਤੂੰ ਮੁੰਡਾ ਵਿਆਹ ਲਾ, ਉਹਦਾ ਰਿਸ਼ਤਾ ਲੈ ਲਾ। ਆ ਜਿਹੜੇ ਤੂੰ ਚੱਕ ਕੇ ਰੋਜ਼ ਜਾਂਦੇ ਆ ਡੋਲੂ ਜੇ, ਮੈਨੂੰ ਇਹ ਬਹੁਤ ਭੈੜੇ ਲੱਗਦੇ ਆ, ਇਹ ਛੱਡ ਦੇ ਤੂੰ ਵਹਿਮ ਭਰਮ।
ਮੈਂ ਨਾ ਤੈਨੂੰ ਹੁਣੀ ਇਹੋ ਜਿਹਾ ਸ਼ਲੋਕ ਸੁਣਾਉਣਾ ਸੀ ਕਿ ਤੂੰ ਸੁਣ ਕੇ ਨਾ ਸਾਰੀ ਉਮਰ ਯਾਦ ਰੱਖਣਾ ਸੀ। ਜਦੋਂ ਮੈਂ ਕਿਸੇ ਚੰਗੇ ਕੰਮ ਜਾਨੀ ਆ ਨਾ ਤੇ ਤੂੰ ਬੋਲਣਾ ਹੀ ਬੋਲਣਾ। ਤੇਰੀ ਬਾਹਲੀ ਗੰਦੀ ਆਦਤ ਆ, ਇਹ ਤੇਰੀ ਗੰਦੀਆਂ ਆਦਤਾਂ ਨਾ ਕਦੇ ਗਈਆਂ ਨਹੀਂ।
ਉਹ ਗੰਦੀ ਆਦਤ ਮੇਰੀ ਨਹੀਂ, ਉਹ ਗੰਦੀ ਆਦਤ ਤੇਰੀ ਆ। ਮੈਂ ਤੈਨੂੰ ਹਜੇ ਵੀ ਕਹਿਣਾਗਾ, ਤੂੰ ਆਦਾ ਮੁੰਡਾ ਵਿਆਹ ਲਾ, ਮੁੜ ਕੇ ਕੱਲ ਨੂੰ ਪਛਤਾਏਗੀ, ਮੁੜ ਕੇ ਫਿਰ ਮੇਰਾ ਹੱਥ ਨਹੀਂ ਆਉਣਾ।
ਬੇ ਕੋਈ ਨਾ, ਆ ਜਾਊਗਾ ਬੇੜਾ ਹੱਥ, ਕਿਧਰੇ ਨਹੀਂ ਕੁਛ ਹੋਇਆ ਉਹਨੂੰ, ਹਜੇ ਨਿਆਣਾ ਉਹ, ਕਿਧਰੇ ਨੀ ਉਹਦੀ ਉਮਰ ਟੱਪ ਚੱਲੀਗੀ।
ਮੈਂ ਤੈਨੂੰ ਦੱਸਦਾ ਗੱਲ, ਹਜੇ ਵੀ ਸੰਭਲ ਜਾ, ਮੁੜ ਕੇ ਪੱਟਾਂ ਤੇ ਹੱਥ ਮਾਰ ਮਾਰ ਰੋਏਂਗੀ, ਮੁੜ ਕੇ ਫਿਰ ਉਹ ਟਾਈਮ ਹੀ ਨਹੀਂ ਆਉਣਾ ਜਿਹੜਾ ਤੂੰ ਭਾਲਦੀ ਆ।
ਕਿਹੜਾ ਭਾਲਦੀ ਆ ਟਾਈਮ ਮੈਂ ਸੰਭਲਣ ਨੂੰ? ਨਾਲੇ ਮੈਂ ਕੀ ਕਰਦੀ ਆਂਗੀ? ਜਦੋਂ ਕਦੋਂ ਤੂੰ ਬੋਲਣਾ ਹੀ ਹੁੰਦਾਗਾ, ਬਾਹਲਾ ਪੁੱਠਾ ਬੋਲਦਾ, ਮੈਂ ਤੁਰਦੀ ਮਗਰੋਂ ਆ, ਪਹਿਲਾਂ ਰੋਕ ਦਿੰਨਾ ਤੂੰ ਮੈਨੂੰ।
ਉਹ ਰੋਕਣੀ ਪੈਂਦਾ ਹੈ, ਤਾਂ ਹੀ ਰੋਕਦਾ, ਮੈਨੂੰ ਤੇਰੇ ਲੱਛਣ ਦਿਸੀ ਜਾਂਦੇ ਆ। ਜਿਹੜਾ ਤੂੰ ਕੰਮ ਕਰਦੀ ਹੈ ਨਾ, ਉਹ ਇਹ ਚੰਗਾ ਨਹੀਂ ਕਰਦੀ ਤੇ ਮਾੜੀ ਕਰੀ ਜਾਂਦੀ ਆ।
ਆਹੋ, ਤੈਨੂੰ ਤਾਂ ਮੇਰੇ ਲੱਛਣ ਦਿਖਦੇ ਨੇ, ਤੇਰੇ ਲੱਛਣ ਬਾਹਲੇ ਚੰਗੇ ਨੇ।
ਉਹ ਮੇਰੇ ਤਾਂ ਚੰਗੇ ਹੀ ਆ, ਮੈਂ ਤਾਂ ਤੜਕੇ ਉੱਠਦਾ ਪਰਮਾਤਮਾ ਦਾ ਨਾਮ ਲੈਣਾ, ਉਹ ਤੋਂ ਬਿਨਾਂ ਮੈਂ ਕਿਸੇ ਨੂੰ ਨਹੀਂ ਮੰਨਦਾ ਆ। ਪਰ ਤੂੰ ਆ ਢੋਲੀਆਂ ਚੱਕ ਚੱਕ ਕੇ ਜਾਂਦੀ ਹੈ ਨਾ, ਇਹ ਨਹੀਂ ਮੈਨੂੰ ਚੰਗੇ ਲੱਗਦੇ ਤੇਰੀਆਂ।
ਤੂੰ ਚੱਕ ਲੈ ਢੋਲੀ ਫਿਰ, ਇਹ ਚੱਕਣੀਆਂ ਵੀ ਬਥੇਰੀਆਂ ਔਖੀਆਂ ਨੇ, ਇਹ ਵੀ ਕੋਈ ਚੱਕ ਸਕਦਾਗਾ, ਕੋਈ ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਚੱਕਣ ਨੂੰ।
ਆ ਚੱਕਰ ਨੂੰ ਮੈਂ ਤੈਨੂੰ ਬਾਰੀ-ਬਾਰੀ ਕਹੀ ਜਾਂਦਾ, ਹਜੇ ਵੀ ਟਾਈਮ ਹੈਗਾ, ਸੰਭਾਲ ਲਾ, ਚੰਗਾ ਰਿਸ਼ਤਾ ਆਉਂਦਾ ਲੈ ਲਾ, ਮੰਨ ਲਾ ਮੇਰੀ। ਤੇਰੇ ਮੂਹਰੇ ਹੱਥ ਜੋੜਦਾ, ਪਰ ਮੇਰਾ ਹੱਕ ਨਹੀਂ ਬਣਦਾ ਤੇਰੇ ਮੂਹਰੇ ਹੱਥ ਜੋੜਨ ਦਾ, ਪਰ ਫਿਰ ਵੀ ਜੋੜਦਾ, ਮੁੰਡੇ ਦਾ ਕੁਛ ਬਣ ਜੂ, ਕੱਲ ਨੂੰ ਬੇੜਾ ਗਰਕ ਹੋ ਜੂ ਘਰ ਦਾ।
ਬੇ ਨਹੀਂ ਹੁੰਦਾ ਗਰਕ, ਆ ਜਿਹੜਾ ਤੂੰ ਆਹ ਮਾੜੇ ਬੋਲ ਬੋਲਦਾ ਰਹਿਣਾ ਨਾ, ਗਰਕ ਤਾਂ ਤੂੰ ਕਰੇਂਗਾ ਬੇੜਾ, ਐ ਨਹੀਂ ਹੁੰਦਾ। ਸਾਰਾ ਦਿਨ ਕਿ ਮੈਂ ਰੱਬ ਦਾ ਨਾਂ ਜਪਦਾਂਗਾ, ਰੱਬ ਤਾਂ ਮੈਨੂੰ ਲੱਗਦਾ ਵਿਹਲਾ ਤੇਰੇ ਕੋਲ ਹੀ ਬੈਠਾ ਹਨਾ ਆ ਕੇ, ਸਾਰਾ ਦਿਨ ਤੇਰੀਆਂ ਹੀ ਸੁਣੀ ਜਾਂਦਾ ਉਹ ਤਾਂ।
ਇੱਕ ਗੱਲ ਯਾਦ ਰੱਖੀ, ਰੱਬ ਮੇਰੇ ਕੋਲ ਹੋਵੇ ਨਾ ਹੋਵੇ ਦੇਖੀ ਜਾਊ, ਪਰ ਇੱਕ ਗੱਲ ਦੱਸਦਾ, ਆ ਜਿਹੜੇ ਤੂੰ ਕੰਮ ਕਰੀ ਜਾਂਦੀ ਹੈ ਨਾ, ਇਹ ਤੂੰ ਗਲਤ ਕਰੀ ਜਾਂਦੀ ਹੈ।
ਕਿਹੜਾ ਕੰਮ ਕਰਤਾ? ਕੀ ਗਲਤ ਕਰਤਾ ਮੈਂ?
ਆ ਜਿਹੜੇ ਤੜਕੇ ਤੂੰ ਢੋਲੀਆਂ ਹੀ ਚੱਕ ਲੈਂਦੀ ਆ।
ਢੋਲੀਆਂ ਚੱਕ ਲੈਨੇ, ਤੈਨੂੰ ਤਾਂ ਆਹ ਢੋਲੀ ਦਿਸੀ ਜਾਂਦੀ ਆ, ਮੈਨੂੰ ਜਾਣ ਦੇ।
ਆ ਜੋੜੇ ਹੱਥ, ਨਾ ਹੀ ਤਾਂ ਕਿਤੇ ਮੰਨੀ ਹੈ ਮੇਰੀ ਤੇ ਨਾ ਹੀ ਮੇਰੀ ਮੰਨਣੀ ਹੈ। ਫਿਰ ਜਦੋਂ ਜਾਣਾ ਹੁੰਦਾ ਨਾ, ਚੁੱਪ ਕਰਕੇ ਮੇਰੇ ਤੋਂ ਪਾਸੇ ਨਿਕਲ ਜਾਇਆ ਕਰ, ਮੇਰੇ ਕੋਲ ਦੀ ਨਾ ਜਾਇਆ ਕਰ।
ਬੇ ਪਾਸੇ ਹੋ ਕੇ ਨਿਕਲਦੀ ਹੁੰਨੀ ਆ, ਜਦੋਂ ਨਿਕਲਦੀ ਆ ਮੂਹਰੇ ਪਿਆ ਹੁੰਨਾ ਲੰਮੀਆਂ ਤਾਣੀ।
ਚੱਲ ਕੋਈ ਗੱਲ ਨਹੀਂ, ਪਛਤਾਏਂਗੀ।
ਹਾਂ, ਕੀ ਕਿਹਾ ਸੀ? ਦੁਬਾਰੇ ਬੋਲ, ਤੂੰ ਕੀ ਕਹਿੰਦਾ ਸੀਗਾ?
ਉਹ ਮੈਂ ਐ ਕਹਿਣਾਗਾ, ਪਛਤਾਏਂਗੀ ਵੇਲੇ ਨੂੰ ਪਛਤਾਏਂਗੀ, ਲੈ ਲੈ ਰਿਸ਼ਤਾ ਮੁੰਡੇ ਦਾ।
ਬੇ ਮੈਂ ਕਿਧਰੇ ਨਹੀਂ ਪਛਤਾਉਂਦੀ, ਕੋਈ ਨਾ ਕਰ ਦੂੰਗੀ ਰਿਸ਼ਤਾ। ਮੈਂ ਤਾਂ ਮੇਰੇ ਪੁੱਤ ਦਾ ਰਿਸ਼ਤਾ ਪੂਰਾ ਚੰਗਾ ਕਰੂੰਗੀ, ਦੁਨੀਆ ਖੜਖੜ ਝਾਕੂਗੀ।
ਹਾਂ, ਵੀ ਚਰਨੇ ਨੇ ਪੁੱਤ ਉਹਦਾ ਕਿਵੇਂ ਵਿਆਹ ਹੈ, ਨਾ ਤਾਂ ਤੇਰਾ ਹੀ ਚੱਲੂਗਾ।
ਉਹ ਕੋਈ ਨਹੀਂ, ਆ ਜਿਹੜੀ ਝੱਕ ਚਕਾਉਣ ਵਾਲੀ ਗੱਲ ਕਰਦੀ ਨਾ, ਇਹ ਦੁਨੀਆ ਦੂਜੇ ਲੋਟ ਨਾਲ ਝਾਕਣ ਲੱਗ ਜੇ ਵੀ ਮੁੰਡੇ ਦੀ ਉਮਰ 22 ਟੱਪ ਗਈ, ਸੜੇ ਹੀ ਰਹਿ ਗਿਆ।
ਬੇ ਨਹੀਂ ਰਹਿੰਦਾ ਨਾ, ਤੂੰ ਮਾੜਾ ਬੋਲਿਆ ਕਰ, ਆ ਕੇ ਮੁਰਦਾ ਬੋਲੂ ਕੱਫਣ ਪਾੜੂ, ਤੇਰੇ ਤਾਂ ਉਹ ਕੰਮ ਹੋਏ ਪਏ ਨੇਗੇ।
ਜੇ
ਮੈਂ
ਤੁਰ ਜਾ, ਤੁਰ ਜਾ।
ਬੇ ਜਾਨੀ ਆ, ਜਾਨੀ ਆ, ਮੈਂ ਤਾਂ ਦਿਮਾਗ ਹਿਲਾਤਾ ਤੂੰ ਮੇਰਾ।
ਦਿਮਾਗ ਤੇਰਾ ਕਾਹਨੂੰ ਹਿਲਾਇਆ, ਦਿਮਾਗ ਤਾਂ ਤੂੰ ਮੇਰਾ ਹਿਲਾਤਾ। ਮੈਂ ਮੇਰੇ ਪਿਓ ਨੂੰ ਬਥੇਰਾ ਸਮਝਾਇਆ ਸੀਗਾ, 4 ਸਾਲ ਹੋਰ ਲੰਘ ਜਾਂਦੇ, ਮੈਨੂੰ ਕੀ ਬੋਲਦਾ। ਅਸੀਂ ਤਾਂ ਕੁੜੀ ਦੇਖ ਕੇ ਆਏ ਆ, ਨੋਗੇ ਵਰਗੀ ਆ, ਜਦੋਂ ਤੁਰਦੀ ਆ ਧਰਤੀ ਹਿਲਦੀ ਆ, ਰੰਗ ਗੋਰਾ ਨਸੋ। ਆਹ ਦੇਖ ਲਾ, ਕੀ ਕਹਾਂ ਓ ਰੱਬਾ, ਹਾਏ ਓ ਰੱਬਾ, ਮੈਂ ਤਾਂ ਇਹਨੂੰ ਕੀ ਕਹਿਣਾਗਾ, ਮੈਂ ਤਾਂ ਪੱਟਾਂ ਤੇ ਹੱਥ ਮਾਰ ਮਾਰ ਰੋਣਾ। ਤੂੰ ਤਾਂ ਤੜਕੇ ਦੇਖਿਆ ਕਰੀਗਾ, 14ਵੀਂ ਦਾ ਚੰਨ ਵਰਗੀ ਆ। ਆਹ ਦੇਖ ਲਓ 14ਵੀਂ ਦਾ ਚੰਨ। ਹਾਏ ਓ ਰੱਬਾ, ਇਹਨੂੰ ਕਹਿੰਦਾ 14ਵੀਂ ਦਾ ਚੰਨ। ਹੁਣ ਮੈਨੂੰ ਪਤਾ ਲੱਗ ਗਿਆ, ਉਦੋਂ ਉਹਨਾਂ ਦੇ ਮੁੰਡੇ ਦਾ ਰਿਸ਼ਤਾ ਹੁੰਦਾ ਸੀਗਾ, ਕਹਿੰਦਾ ਕਿ ਕੁੜੀ 14ਵੀਂ ਚੰਨ ਵਰਗੀ ਆ। ਮੇਰੇ ਗੱਲ ਦਿਮਾਗ 'ਚ ਆ ਗਈ, ਕਿਤੇ 14ਵੀਂ ਚੰਨ ਤਾਂ ਫਿਰ ਇਹੋ ਜਿਹਾ ਹੁੰਦਾ। ਫਿਰ ਉਹਨੂੰ ਮੈਂ ਸਾਰੀ ਗੱਲ ਸਮਝਾਈ, ਕਹਿੰਦਾ ਸੱਚੋਂ ਹੀ? ਮੈਂ ਕਿਹਾ ਹੋਰ, ਆ 14ਵੀਂ ਚੰਨ ਮੇਰੇ ਵਾਲਾ ਦੇਖਿਆ ਕਰੇ, ਜੇ ਮੇਰੇ ਵਾਲਾ ਤੇਰੇ ਫਿੱਟ ਆ ਗਿਆ ਤਾਂ ਰਿਸ਼ਤਾ ਲੈ ਲਈ, ਜੇ 14ਵੀਂ ਚੰਨ ਫੇਰ ਹੋ ਗਿਆ ਠੀਕ ਆ। 14ਵੀਂ ਦਾ ਚੰਨ ਆ, ਪਤਾ ਲੱਗ ਗਿਆ ਮੈਨੂੰ। ਚਲ ਆਪਾਂ ਨੂੰ ਕੀ ਆ, ਮੰਨਣਾ ਤਾਂ ਕਿਸੇ ਨੇ ਹੈ ਨਹੀਂ ਤੇ ਨਾ ਹੀ ਇਹ ਮੰਨਣ, ਪਰ ਮੈਨੂੰ ਇਹੋ ਜਿਹੇ 14ਵੀਂ ਦੇ ਚੰਨ ਦੀ ਲੋੜ ਨਹੀਂ, ਬਸ ਸਿੱਧੀ ਜੀ ਗੱਲ ਆ। ਪੈ ਜਾ ਚਰਨਿਆ, ਹੁਣ ਤਾਂ ਮਿਲ ਹੀ ਗਿਆ ਜੇ 14ਵੀਂ ਦਾ ਚੰਨ ਆ।
ਹਾਏ ਵੇ ਰੱਬਾ, ਦਮ ਲਵਾਂ ਮਾੜਾ ਜਿਹਾ ਸ਼ਮਾ ਥੱਕ ਗਈ।
ਕਿਵੇਂ ਭਾਈ ਰੀਤ?
ਲੈ ਮਾਸੀ, ਪੈਰੀ ਪੈਣੀ ਆ।
ਬੁੱਢ ਸਾਗਣ ਹੋ ਭਾਈ।
ਹੁਣ ਤਾਂ ਗੋਡੇ ਨੇ ਇੱਥੇ ਤੇਰੇ, ਚੱਲ।
ਕੋਈ ਨਾ ਕੋਈ ਨਾ, ਗੁਰੂ ਤੇਰਾ ਭਲਾ ਕਰੇ। ਹੋਰ ਦੱਸ ਕੀ ਹਾਲ ਚਾਲ ਨੇ?
ਮੇਰਾ ਹਾਲ ਤਾਂ ਠੀਕ ਆ, ਤੂੰ ਸੁਣਾ ਤੇਰਾ ਹਾਲ ਕੀ ਆ?
ਨਹੀਂ ਮੇਰਾ ਹਾਲ ਤਾਂ ਤੈਨੂੰ ਪਤਾ ਹੀ ਆ, ਬਥੇਰਾ ਚੰਗਾ ਹਾਲ ਤਾਂ ਮੇਰਾ।
ਤੇ ਆ ਕੈਨੀ ਜੀ ਕਿੱਧਰ ਚੱਕੀ ਫਿਰਦੀ, ਲੱਸੀ ਤਾਂ ਨੀ ਲਈ ਸਾਡੇ ਵਾਸਤੇ?
ਨਹੀਂ ਨਾ ਨਾ, ਇਹ ਤਾਂ ਮੈਂ ਪਾ ਕੇ ਆਈ ਸੀ ਲੱਸੀ ਬਾਬੇ ਤੇ।
ਹਾਂ, ਅੱਛਾ, ਹਜੇ ਹੋਇਆ ਨੀ ਮੁੰਡੇ ਦਾ ਰਿਸ਼ਤਾ?
ਨਹੀਂ ਨਾ, ਹੋਇਆ ਨਹੀਂ ਹੈਗਾ ਗਾ, ਰਿਸ਼ਤੇ ਤਾਂ ਬਥੇਰੇ ਆਏ ਨੇਗੇ, ਬਸ ਕੋਈ ਫਿੱਟ ਜਿਹਾ ਹੀ ਨਹੀਂ ਆਉਂਦਾ, ਕੋਈ ਮੇਰੇ ਨਹੀਂ ਫਿੱਟ ਆਉਂਦਾ ਰਿਸ਼ਤਾ ਆ, ਕੋਈ ਤੇਰੇ ਚਾਚੇ ਦੇ ਨਹੀਂ ਆਉਂਦਾ।
ਅੱਛਾ। ਹੂੰ। ਓਹੋ ਚਾਚੀ, ਤੂੰ ਗੱਲਾਂ ਲੁਕੋਇਆ ਨਾ ਕਰ, ਫਿੱਟ ਕਿਉਂ ਨਹੀਂ ਆਉਂਦਾ? ਤੂੰ ਕਿਸੇ ਨਾਲ ਕੱਟਣਾ ਨਹੀਂ, ਅਗਲੇ ਨੂੰ ਪਤਾ ਵੀ ਭਾਈ ਬਗਾਨੀ ਧੀ ਫਸਾਉਣੀ ਥੋੜੀ ਆ।
ਕਿਉਂ ਨਹੀਂ ਫਸਾਉਣ ਨੂੰ ਬਗਾਨੀ ਧੀ ਨੂੰ ਮੈਂ ਕੀ ਕਹਿਣੀ ਹੈਗੀ?
ਤੇ ਚਾਚੀ ਹੁਣ ਸਾਰੇ ਪਿੰਡ ਨੂੰ ਤਾਂ ਪਤਾ, ਜਦੋਂ ਕੋਈ ਦੇਖਣ ਜਾਂਦੇ ਹੋਣੇ ਉਹਦੀ ਅਗਲਾ ਭਾਨੀ ਮਾਰ ਦਿੰਦਾ ਹੋਣਾ।
ਕਿਉਂ ਕਾਹ ਤੋਂ ਪਾਨੀ ਮਾਰ ਦਿੰਦਾ ਕੋਈ?
ਤੇ ਭਾਨੀ ਮਾਰਦੇ ਆ ਵੀ ਭਾਈ ਮੁੰਡੇ ਦੀ ਮਾਂ ਇੰਨੀ ਚਲਾਕ ਆ ਜਿਹੜੀ ਆਪਣੇ ਬੰਦੇ ਨੂੰ ਨਹੀਂ ਬੋਲਣ ਦਿੰਦੀ, ਉਹ ਨੂੰਹ ਨੂੰ ਕੀ ਬੋਲਣ ਦੇ ਦੂ।
ਨਹੀਂ ਉਹਨੇ ਮੇਰੇ ਨਾਲ ਤਾਂ ਨਹੀਂ ਬਸਣਾ, ਮੇਰਾ ਪੁੱਤ ਬਥੇਰਾ ਸੋਹਣਾਗਾ, ਉਹਦੇ ਨਾਲ ਬਸਣਾਗਾ, ਉਹ ਤਾਂ ਬਥੇਰਾ ਚੰਗਾਗਾ।
ਲੈ, ਪੁੱਤ ਪੱਤ ਨੂੰ ਅੱਜ ਕੱਲ ਕੋਈ ਨਹੀਂ ਦੇਖਦਾ, ਠੀਕ ਆ? ਅਗਲਾ ਪਹਿਲਾਂ ਮਾਂ ਦੇਖਦਾ, ਪਿਓ ਦੇਖਦਾ ਵੀ ਉਹ ਬਸਣ ਦੇ ਦੇਣਗੇ। ਨਹੀਂ ਚਾਚੀ, ਜਦੋਂ ਮਾਂ ਬਾਪ ਉਂਗਲਾਂ ਲਾਈ ਜਾਵੇ ਨਾ, ਫਿਰ ਪੁੱਤ ਦਾ ਘਰ ਕਿੱਥੋਂ ਬਸੂਗਾ? ਅਗਲਾ ਤਾਂ ਮਗਰ ਲੱਗੂਗਾ ਹੀ।
ਨਹੀਂ ਉਂਗਲਾਂ ਕਿਹਨੇ ਲਾਉਣੀਆਂ ਨੇ ਉਹਨੂੰ ਦੱਸ?
ਨਹੀਂ ਚਾਚੀ, ਤੂੰ ਲਾਉਣੀ ਆ, ਹੋਰ ਕਿਹਨੇ? ਨਾਲੇ ਭੈਣੇ ਸੱਚੀ ਗੱਲ ਦੱਸਾਂ, ਤੈਨੂੰ ਤਾਂ ਸਾਖ ਮਸਾਂ ਹੀ ਹੋਊਗਾ, ਤੂੰ ਮੂੰਹ ਵਾਲਾ ਅੜਦੀ ਆ ਭੈਣੇ।
ਕਿਉਂ?
ਲੈ
ਇੰਨਾ ਨਹੀਂ ਚਾਹੀਦਾ, ਤੂੰ ਤਾਂ ਨਾਨੀਆਂ ਦਾਦੀਆਂ ਨੂੰ ਵੀ ਕੜੇ ਮੰਗਣ ਲੱਗ ਜਾਂਦੀ ਐ। ਥੋੜਾ ਹੁੰਦਾ, ਜਿਹਨੇ ਆਪਦੀ ਧੀ ਦੇਤੀ ਮਗਰ ਕੀ ਰਹਿ ਗਿਆ?
ਨਹੀਂ, ਮੇਰੀ ਗੱਲ ਸੁਣ ਭਾਈ ਰੀਤ, ਦੇਖ ਦੇਣ ਲੈਣ ਤਾਂ ਅਗਲਾ ਦਿੰਦਾ ਹੀ ਹੁੰਦਾਗਾ।
ਇੰਨਾ ਨਹੀਂ ਭੈਣੇ, ਜਿਵੇਂ ਤੂੰ ਟਰੱਕਾਂ ਦੇ ਟਰੱਕ ਭਾਲਦੀ ਆਂ, ਚੱਲ ਹੋਇਆ ਕੋਈ ਮਾੜਾ ਮੋਟਾ ਅਗਲੇ ਨੇ ਬੈੱਡ ਸੋਫਾ ਦੇਤਾ, ਐ ਥੋੜੀ ਤੂੰ ਤਾਂ ਨਾਨੀ ਨੂੰ ਵੀ ਚੂੜੀ ਕਰਾ ਦੋ, ਪਹਿਲਾਂ ਚੂੜੀਆਂ ਧਰ ਕੇ ਬਹਿ ਜਾਨੀ ਐ। ਨੀ ਹੁੰਦਾ।
ਨਾ ਨਾ ਨੀ ਭੈਣੇ, ਮੇਰਾ ਤਾਂ ਨੱਕ ਨੀਵਾਂ ਹੋ ਜਾਊਗਾ, ਉਹਦੀ ਕਹਿ ਦੇਣਗੇ। ਮੈਂ ਤਾਂ ਹੁਣ ਤੈਨੂੰ ਪਤਾ, ਮੈਂ ਤਾਂ ਕਹਿੰਦੀ ਰਹਿੰਦੀ ਹਾਂ, ਮੈਂ ਤਾਂ ਮੁੰਡੇ ਦਾ ਰਿਸ਼ਤਾ ਹੀ ਬਾਹਲਾ ਸੋਹਣਾ ਕਰਨਾਗਾ।
ਊਂ ਚਾਚੀ ਤੇਰਾ ਨੱਕ ਉੱਚਾ ਤਾਂ ਹੈ ਨਹੀਂ, ਨੱਕ ਤਾਂ ਤੇਰਾ ਮਿੱਡਾ ਹੀ ਆ, ਮੰਨ ਚਾਹੇ ਨਾ ਮੰਨ।
ਹਾਂ, ਨੀ ਮਿੱਡਾ ਮੁੱਡਾ ਨਹੀਂ ਹੈਗਾ, ਨੱਕ ਮੇਰਾ ਬਥੇਰਾ ਸੋਹਣਾ ਤਾਂ ਤੈਨੂੰ ਲੱਗਦਾ। ਹਾਂ, ਇੰਨੀ ਮਿੱਡੀ ਨਹੀਂ ਹੈਗੀ, ਨੈਣ ਨਕਸ਼ ਤਾਂ ਮੇਰੇ ਬਥੇਰੇ ਸੋਹਣੇ ਨੇ।
ਚੱਲ ਚੰਗਾ।
ਹਾਂ,
ਮੇਰੀ ਭੈਣ ਦੇਖ ਲੈ ਜੇ ਤੂੰ ਇੰਨੀ ਸੋਹਣੀ ਆ, ਲਿਆ ਤਾਂ ਮੈਂ ਉਹਨੂੰ ਦਵਾਂ, ਪਰ ਮੈਨੂੰ ਪਤਾ ਵੀ ਵਿਚਾਰੇ ਨੂੰ ਸਾਰੀ ਉਮਰ ਇੱਥੇ ਕੰਡੇ ਚੁਗਣੇ ਪੈਣਗੇ, ਮੈਂ ਤਾਂ ਨਹੀਂ ਕਰਾਉਂਦੀ ਚਾਚੀ।
ਨੀ ਬਸ ਰਹਿਣ ਦਿਆ ਕਰ। ਨੀ ਤੈਨੂੰ ਪਤਾ, ਤੂੰ ਨਾ ਐ ਨਾ ਕਰ, ਜਿਹੜਾ ਮੇਰਾ ਪੁੱਤ ਆ ਚੰਨੀ, ਇਹ ਤੈਨੂੰ ਪਤਾ ਪੜ੍ਹਿਆ ਲਿਖਿਆ ਹੈਗਾ।
ਨਾਲੇ ਉਹਦੀ ਤਾਂ ਇੰਨੀ ਡੋਢ ਗੱਠ ਲੰਮੀ ਆ ਉਹ।
ਕੌਣ?
ਮੇਰੀ ਭੈਣ।
ਨੀ ਕੋਈ ਨਾ, ਐਂ ਤਾਂ ਚੱਲ ਹੀ ਜਾਂਦਾ। ਕਹਿੰਦੇ ਹੁੰਦੇ ਆ, ਕਹਿੰਦੇ ਜੋੜੀਆਂ ਜੱਗ ਥੋੜੀਆਂ ਹੈ।
ਆਹੋ ਲੈ
ਐਂ ਤਾਂ ਜਿਹੋ ਜਿਹੀਆਂ ਰੱਬ ਮਿਲਿਆਉਂਦਾ ਜੋੜੀਆਂ, ਫਿਰ ਜਦੋਂ ਸੰਜੋਗ ਲਿਖੇ ਹੁੰਦੇ ਫਿਰ ਤਾਂ ਪਤਾ ਹੀ ਨਹੀਂ ਕਹੇ ਜੀ ਮਿਲ ਜੂ।
ਓਹੋ, ਸੰਜੋਗ ਤਾਂ ਮੇਰੇ ਹੱਥ ਨੇ। ਜੇ ਤੂੰ ਹੁਣ ਕਦੇ ਮੇਰੀ ਖਬਰਸਾਰ ਪੁੱਛੇ, ਮੇਰੇ ਨਾਲ ਬਣਾ ਕੇ ਰੱਖੇ, ਮੈਂ ਲਿਆਦਾ। ਹੁਣ ਕਿ ਮੈਂ ਨਹੀਂ ਲਿਆ ਕੇ ਦਿੰਦੀ, ਮੈਂ ਫਸਾਉਣੀ ਥੋੜਾ ਵਿਚਾਰੀ।
ਨੀ ਫਸਾਉਣ ਨੂੰ ਮੈਂ ਤਾਂ ਕਿਧਰੇ ਨੀ ਕੁਛ ਕਹਿੰਦੀ, ਤੂੰ ਰਿਸ਼ਤਾ ਦੱਸ ਮੈਨੂੰ ਕਹੇ ਜਾਗਾ, ਫਿਰ ਮੈਂ ਦੇਖੂੰ, ਕੋਈ ਨਾ ਹਾਂ ਕਰ ਦੂੰਗੀ ਮੈਂ। ਚੱਲ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਕਿ ਵਧੀਆ ਰਿਸ਼ਤਾ ਗਾ।
ਨਹੀਂ ਨਹੀਂ ਨਾ, ਮੈਂ ਤਾਂ ਕਰਾਉਂਦੀ ਨਹੀਂ, ਬਸ ਮੈਂ ਕਿੱਥੋਂ ਕਰਾ ਦਾਂ।
ਕਿਉਂ? ਨੀ ਕੋਈ ਨਾ, ਤੂੰ ਇੱਕ ਵਾਰੀ ਦਿਖਾ ਤਾਂ ਦੇ ਰਿਸ਼ਤਾ ਤੂੰ ਮੈਨੂੰ। ਐਂ ਕਹਿੰਦੀ ਸੀ ਮੈਂ ਤਾਂ, ਅੱਜ ਕੱਲ ਦੇ ਮੁੰਡੇ ਪੜ੍ਹੇ ਲਿਖੇ ਹੁੰਦੇ ਨੇ, ਮੇਰੇ ਤਾਂ ਗੱਲ ਵਿਚਾਲੀ ਰਹਿ ਗਈ ਸੀ, ਤੈਨੂੰ ਪਤਾ ਆਪਦੇ ਪਸੰਦ ਦੀਆਂ ਭਾਲਦੇ ਨੇ।
ਸਹੀ ਗੱਲ ਆ, ਉਹ ਵਿਚਾਰਾ ਆਪਦੇ ਪਸੰਦ ਦੀ ਭਾਲਣ ਚ ਲੱਗਿਆ ਹੋਇਆ ਹੋਣਾ ਤੇ ਤੂੰ ਕੰਮ ਵਾਲੀ ਭਾਲਦੀ ਹੋਣੀ।
ਨੀ ਕੰਮ ਤਾਂ ਕਰਨਾ ਹੀ ਪਊਗਾ, ਹੋਰ ਉਹਦੀ ਪੂਜਾ ਕਰਨੀ ਹੈ ਲਿਆ ਕੇ?
ਲੈ
ਹੈਂ ਦੱਸ, ਨੂੰਹਾਂ ਧੀਆਂ ਨੂੰ ਅਗਲਾ ਵਿਆਹੁੰਦਾ ਹੁੰਦਾ, ਕਾਹਦੇ ਵਾਸਤੇ ਵਿਆਹੁੰਦਾ ਵਾ?
ਤੂੰ ਚਾਚੀ, ਤੇਰੇ ਚ ਕਮੀ ਤਾਂ ਕੋਈ ਹੈ ਨਹੀਂ, ਕਮੀਆਂ ਘੱਟ ਨੇ, ਤੈਨੂੰ ਕੱਲਾ ਜ਼ਬਾਨ ਰੋਗ ਆ, ਜ਼ਬਾਨ ਤੇਰੀ ਕੈਂਚੀ ਵਾਂਗੂ ਐਂ ਚੱਲਦੀ ਆ।
ਨੀ ਇਹ ਤਾਂ ਹੁਣ ਜਦੋਂ ਰੱਬ ਨੇ ਲਾਈ ਦਿੱਤੀ ਜਵਾਨ ਤਾਂ ਭੈਣੇ ਰੀਤ ਤੇਰੀ ਵੀ ਬਹੁਤ ਹੈ, ਜਵਾਬ ਸਵਾਲ ਤੂੰ ਵੀ ਬਹੁਤ ਕਰਦੀ ਆ।
ਕੰਟਰੋਲ 'ਚ ਤਾਂ ਰੱਖ ਲਿਆ ਕਰ। ਤੂੰ ਐਂ ਦੇਖ, ਮੈਂ ਤੇਰੇ ਤੋਂ ਰਿਸ਼ਤਾ ਨਹੀਂ ਲੈਣਾ, ਤੂੰ ਮੇਰੇ ਤੋਂ ਲੈਣਾ। ਤੂੰ ਹੁਣ ਮੈਨੂੰ ਕਿਵੇਂ ਪੜੋ ਕੇ ਰੱਖੇਂਗੀ, ਐਂ ਤਾਂ ਸੋਚ ਲੈ।
ਨੀ ਚੰਗਾ ਨੀ ਰੀਤ, ਤੂੰ ਮੇਰੀ ਗੱਲ ਸੁਣ।
ਆਹ ਦੇਖ ਲੱਗ ਗਈ ਮਿੱਠੀਆਂ ਮਾਰਨ, ਦੇਖ।
ਨੀ ਆਏ ਨੀ ਕਹਿੰਦੀ, ਤੈਨੂੰ ਪਤਾ ਤੂੰ ਤਾਂ ਮੈਨੂੰ ਹੀ ਕਹਿ ਦਿੰਦੀ ਆ ਬਾਹਲਾ ਬੋਲਦੀ ਆ। ਨੀ ਬਾਹਲਾ ਬੂਲਾ ਨੀ ਬੋਲਦੀ, ਮੈਨੂੰ ਤਾਂ ਆਪ ਆਇਆ ਵੀ ਮੇਰੇ ਪੁੱਤ ਦਾ ਘਰ ਵਸ ਜੇ। ਉਹ ਤੇਰਾ ਚਾਚਾ ਮੇਰੇ ਨਾਲ ਰੋਜ਼ ਲੜਦਾਗਾ, ਕਹਿੰਦਾ ਤੂੰ ਪੁੱਤ ਦਾ ਵਿਆਹ ਨੀ ਕਰਦੀ, ਇਹਦਾ ਵੱਡਾ ਹੋਈ ਜਾਂਦਾ ਇਹ ਉਮਰ ਦਾ।
ਹੋਰ ਕਿਹ ਸਾਲਾਂ ਦਾ ਹੋ ਗਿਆ?
ਨਹੀਂ ਉਮਰ ਤਾਂ ਆਹੀ ਉਹਦੀ ਥੋੜ ਕੋਈ ਆ, ਹਜੇ 28 29 ਸਾਲ ਦੀ ਆ, ਇੰਨੀ ਕਿੰਨੀ ਕੁ ਹੋ ਗਈ ਹਜੇ ਦੱਸ।
ਹਾਂ ਚਾਚੀ, ਜਮੀ ਥੋੜੀ ਆ, ਤੂੰ ਹੋ ਜਾਂਦੇ 40 ਕੁ ਸਾਲਾਂ ਦਾ ਹਜੇ।
ਲੈ ਨੀ ਨਾ ਨਾ, ਕਹਿੰਦੇ ਹੁੰਦੇ ਆ ਮਾਂ ਪਿਓ ਨੂੰ ਤਾਂ ਧੀ ਪੁੱਤ ਚਾਹੇ ਬੁੜੇ ਹੋ ਜਾਣ, ਉਹਨਾਂ ਨੂੰ ਤਾਂ ਨਿਆਣੇ ਹੀ ਲੱਗਦੇ ਨੇ।
ਲੈ, ਕੀ ਕਰੂ ਅੱਜ ਕੱਲ੍ਹ ਕੋਈ? ਫੇਰ ਅਗਲਾ ਕਹਿੰਦਾਗਾ ਬੰਦੇ ਬੋਲਦੇ ਆ, ਫੇਰ ਦੱਸ ਕੀ ਕਰੂਗਾ? ਕਹਿੰਦੀ ਆ ਕਿ 10 ਕੁ ਮਿੰਟਾਂ ਨਿਗਾਹ ਰੱਖੀ, ਮੈਂ ਹੁਣੀ ਆ ਜਾਂਦੀ ਆ। ਆਹ ਦੇਖ ਲਓ 10 ਮਿੰਟ ਉਹਨਾਂ ਦੇ, ਹੁਣ ਉਹਨਾਂ ਦੇ ਸਹਾਰੇ ਇੱਥੇ ਬੈਠੇ ਰਹਾਂਗੇ? ਮੈਂ ਵੀ ਕੋਈ ਕੰਮ ਧੰਦਾ ਕਰਨਾਗਾ, ਤਾਂ ਹੀ ਅਗਲਾ ਕਹਿ ਦਿੰਦਾ ਫਿਰ।
ਬਾਪੂ, ਬੇਬੇ ਕਿੱਧਰ ਲੰਘ ਗਈ?
ਕੋਈ ਉਸੇ ਦੀਆਂ ਗੱਲਾਂ ਕਰੀ ਜਾਂਦਾ, ਹੋਰ ਕਿਤੇ ਕਰਦਾ? ਕਰਮਾਂ ਨੂੰ ਰੋਈ ਜਾਂਦਾ ਆਪਦਿਆਂ ਨੂੰ।
ਉਹ ਬਾਪੂ ਚੰਗਾ ਭਲਾ ਹੈਗਾ, ਕੀ ਕਰਮਾ ਰੋਣਾ?
ਉਹ ਕਰਮਾਂ ਨੂੰ ਰਹਿੰਦਾ, ਜਿੱਦੇ ਮੈਨੂੰ ਰਿਸ਼ਤਾ ਆਇਆਗਾ ਫੇਰ ਕਹੇਗਾ ਕੀ ਗੱਲਾਂ ਛੇੜਦਾ। ਪਤਾ ਮੈਨੂੰ ਕੀ ਕਿਹਾ? ਕਹਿੰਦਾ ਮੈਨੂੰ ਵਿਚੋਲਾ ਕਹਿੰਦਾ 14ਵੀਂ ਦੇ ਚੰਨ ਵਰਗੀ ਆ, ਆਹ ਦੇਖ ਤੇਰੀ ਮਾਂ 14ਵੀਂ ਦੇ ਚੰਨ ਵਰਗੀ ਆ, ਕਹਿੰਦਾ ਦੇਖਣ ਦੀ ਲੋੜ ਹੀ ਨਹੀਂ।
ਤੇ ਕੀ ਹੋਇਆ ਉਹਨੂੰ? ਉਹ ਮਰੀ ਜਾਂਦਾ ਰਹਿਣਾ, ਵਧੀਆ ਤੇ ਹੈਗੀ ਆ।
ਆਹੋ, ਉਹ ਚੱਲ ਵਧੀਆ ਤਾਂ ਹੈਗਾ, ਉਹਦੇ ਲੱਛਣ ਮਾੜੇ ਆ।
ਹੁਣ ਤੇਰੇ
2 ਮਿੰਟ ਕਹਿ ਕੇ ਗਏ ਸੀ, ਆ ਟਾਈਮ ਦੇਖ ਲਾ।
ਫਿਰ ਤੂੰ ਐ ਕਰ, ਜਾ ਕੇ ਦੇਖਿਆ ਕਿੱਥੇ ਆ ਫਿਰ, ਮੈਨੂੰ ਭੁੱਖ ਲੱਗੀ ਪਈ ਆ।
ਮੈਂ ਉਹ 2 ਮਿੰਟ ਕਹਿ ਕੇ ਗਏ ਸੀਗੇ, ਮੈਂ ਤਾਂ ਹੁਣੀ ਆ ਜਾਂਦੀ ਆ, ਦੇਖ ਲਾ 2 ਮਿੰਟ ਉਹਦੇ। ਉਹਨੂੰ ਮੈਨੂੰ ਪੱਕਾ ਪਤਾ ਕਿਤੇ ਨਾ ਕਿਤੇ ਨਾ ਪੱਕਾ ਖੜੀ ਹੋਊਗੀ ਉਹ। ਆਹ ਉਹਦੀ ਆਦਤ ਨਹੀਂ ਜਾਂਦੀ, ਬਸ ਲੱਗਦਾ ਹੈਗਾ ਚੜਾਊ ਕਿਸੇ ਨੂੰ ਪੇਨ ਤੇ ਪੱਟੂ ਕਿਸੇ ਨਾ ਕਿਸੇ ਦਾ ਘਰ। ਕਿੱਥੇ ਹਟਦੀ ਆ ਉਹ? ਜਿਹਦੇ ਕੋਲ ਖੜ ਗਈ ਉਹ ਤਾਂ ਗਿਆ ਬਸ।
ਓਏ ਬੋਲੀ ਨਾ ਬਾਪੂ ਯਾਰ, ਕੀ ਜਾਂ
ਉਹ ਦੇਖਦਾ ਨਹੀਂ, ਫਿਰ ਮੈਂ 20 ਵਾਰੀ ਸਮਝਾਇਆਗਾ, ਤੂੰ ਕਿਹੜਾ ਮੰਨਦਾ, ਮੰਨਦਾ ਤੂੰ ਵੀ ਨਹੀਂਗਾ। ਆਹ ਰਿਸ਼ਤਾ ਆਉਂਦਾ ਸੀ ਚੰਗਾ ਭਲਾ, ਮੈਂ ਆਖਿਆ ਲੈ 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 ਲੈ, ਅਕੇ ਮਾਂ ਹੀ ਕਹੂੰ ਉਵੇਂ ਕਰੂੰਗਾ, ਕਰ ਲਾ ਫਿਰ ਉਵੇਂ ਕਰ ਲਈ।
ਲੈ, ਜੇ ਮੈਂ ਆਪਦੀ ਮਰਜ਼ੀ ਕਰਾਂ ਬਾਅਦ ਚ ਮਿਹਣੇ ਦੇ ਦੇ ਕੇ ਮਾਰ ਦੂੰ ਸਾਰੀ ਉਮਰ ਹੈ, ਮੁੜ ਕੇ ਮੈਨੂੰ ਪਤਾ ਨਾ ਕੱਟਣਾ ਬਹੁਤ ਔਖਾ ਹੁੰਦਾ ਹੈ।
ਚੱਲ ਕੱਟਣਾ ਤਾਂ ਬਹੁਤ ਔਖਾ ਹੁੰਦਾ ਉਹ ਤਾਂ। ਚੱਲ ਤੂੰ ਕਹਿੰਦਾ ਮੈਂ ਨਹੀਂ ਦੇ ਦੇ ਮਾਰ ਦੂੰ, ਉਹ ਮੈਨੂੰ ਲੋਕ ਆਏ ਮਿਹਣੇ ਦੇ ਕੇ ਮਾਰ ਦੇਣਗੇ, ਉਹ ਆਖਣਗੇ ਤੇਰੇ ਵਾਲੇ ਛੜੇ ਹੀ ਰਹਿ ਗਿਆ।
ਉਹ ਨਹੀਂ ਰਹਿੰਦਾ, ਇੰਨੀ ਜ਼ਮੀਨ ਆ, ਜਾਇਦਾਦ ਆ, ਕੋਠੀ ਪਾਈ ਆ, ਮਿਹਨਤ ਤੇ ਕਰਦੇ ਆ ਕਰਦੇ।
ਉਹ ਜ਼ਮੀਨ ਜਾਇਦਾਦ ਨੂੰ ਕਰੋ, ਅੱਜ ਕੱਲ੍ਹ ਅਗਲਾ ਸਾਰਾ ਕੁਝ ਦੇਖਦਾ ਹੈਗਾ। ਅਗਲਾ ਕਹਿੰਦਾ ਜਦੋਂ ਹੁਣ ਤੱਕ ਨਹੀਂ ਹੋਇਆ ਕਿਉਂ ਨਹੀਂ ਹੋਇਆ, ਖਣੀ ਮੁੰਡੇ ਨੂੰ ਕੋਈ ਬੈਰ ਕਰਦਾ, ਤੁਸੀਂ ਮੰਨਦੇ ਕਾਹਦੇ ਨਹੀਂ ਹੁੰਦੇ। ਕੋਈ ਵੀ ਕੰਮ ਹੁੰਦਾ, ਹਰ ਇੱਕ ਦੇ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਰਿਸ਼ਤਾ ਵੀ ਟਾਈਮ ਨਾਲ ਹੁੰਦਾ ਹੁੰਦਾ। ਮੰਨ ਨੂੰ ਕਿ ਚੰਗਾ ਰਹੋਗੇ ਹੋ ਜਾਊਗਾ।
ਓਏ ਹੋ ਜਾਊਗਾ, ਹੋ ਜਾਊਗਾ ਬਾਪੂ, ਤੂੰ ਦੇ ਬੁਲਾ ਕੇ ਲਿਆ ਯਾਰ, ਮੈਨੂੰ ਭੁੱਖ ਲੱਗੀ ਆ, ਜਾ ਬੁਲਾ ਲਿਆ ਭੱਜ ਕੇ।
ਆਹੋ, ਪਹਿਲਾਂ ਲਿਆਵਾਂ ਬੁਲਾ ਕੇ ਉਹਨੂੰ, ਮਾਂ ਬਿਨਾਂ ਇਹ ਨਹੀਂ ਸਾਹ ਲੈਂਦਾ।
ਨੀ ਚਾਚੀ, ਆ ਚਾਚਾ ਕਿਵੇਂ ਤੁਰਿਆ ਆਉਂਦਾ? ਤੇਰੀ ਖੈਰ ਨਹੀਂ ਹੁਣ।
ਨੀ ਖੈਰ ਕਾਹਨੂੰ ਨੀ, ਭਲਾ ਪਿਆਰ ਜਾਂ ਬਲਾਈ ਕਰਦਾ ਮੈਨੂੰ ਇਹ, ਤਾਂ ਮੇਰੇ ਮਗਰ ਆ ਜਾਂਦਾ। ਕੱਲੇ ਦਾ ਕਿਹੜਾ ਜੀ ਲੱਗਦਾ।
ਅੱਛਾ ਅੱਛਾ, ਠੀਕ ਆ ਠੀਕ ਆ।
ਆ ਬੈਠੀ ਹੈਗੀ।
ਬੇ ਮਾਰਦਾ ਕਾਹਨੂੰ, ਆਉਣ ਸਾਰ ਜੋੜਾ ਲਾ ਲੈ ਇੰਨਾ ਗਾ ਤੂੰ।
ਕੌਣ ਆ?
ਨਹੀਂ ਚਾਚੀ, ਇਹ ਤਾਂ ਪਿਆਰ ਆ ਤੁਹਾਡਾ।
ਮੈਂ ਕਹਿੰਦਾ ਮੈਂ ਤਾਂ ਉਹ ਗੱਲ ਡਲਾ ਜਿਹਾ ਪੈ ਗਿਆ ਸੀ।
ਅੱਛਾ, ਮੈਂ ਆਖਿਆ ਕਿਤੇ ਮੇਰੀ ਮਾਰਦਾਗਾ।
ਉਹ ਨਹੀਂ ਨਹੀਂ, ਇਹ ਤਾਂ ਡਲਾ ਜਿਹਾ ਪੈ ਗਿਆ ਸੀਗਾ। ਇਹਨੂੰ ਖਾਏਂਗੀ ਤੇ ਉਹ ਕੰਮ ਹੀ ਖਾਣ ਵਾਲੇ ਕਰਦੀ ਆ। 2 ਮਿੰਟ ਕਹਿ ਕੇ ਆਈ ਸੀਗੀ, ਆਹ ਦੇਖ ਲੈ ਇੱਥੇ ਆ ਕੇ ਗੱਲਾਂ ਮਾਰੀ ਜਾਂਦੀ ਹੈਗੀ। ਤੈਨੂੰ ਮਾੜਾ ਮੋਟਾ ਮਗਰ ਪਿੱਛੇ ਹੈਗਾ ਕਿਸੇ ਦਾ? ਹੈ ਨਹੀਂ। ਉਹ ਜਵਾਕ ਜਾਂ ਬੀਬੀ ਬੀਬੀ ਕਿੱਥੇ ਆ ਤੇ ਦੱਸ ਦੇ, ਬੀਬੀ ਮੇਰੇ
ਬੇ ਮੇਰੇ ਤੋਂ
ਲੈ
ਗੀਜੇ 'ਚ ਪਾਈ ਵੀ ਆ, ਅਗਰ ਰੋਟੀ ਦੀ ਭੁੱਖ ਲੱਗੀ ਪਈ ਆ, ਉੱਥੇ ਉਹ ਭੁੱਖਾ ਮਰੀ ਜਾਂਦਾ, ਤੂੰ ਇੱਥੇ ਵਕੀਲ ਬਣੀ ਬੈਠੀ ਆ।
ਬੇ ਭੁੱਖਾ ਮਰਨ ਨੂੰ ਨਿਆਣਾ ਗਾ, ਦੱਸ ਉਹਨੇ ਦੁੱਧ ਚੰਗਣਾਗਾ।
ਬੀਬੀ ਜੀ, ਜੇ ਹੁਣ ਗੱਲਾਂ ਹੋ ਗਈਆਂ ਹੁਣ ਤਾਂ ਘਰੇ ਪ੍ਰਵੇਸ਼ ਕਰੋ। ਮੈਨੂੰ ਇੱਕ ਗੱਲ ਜ਼ਰੂਰ ਪਤਾ, ਜੇ ਕਹਿੰਦੇ ਤੂੰ ਪਿੰਡ ਦੀ ਸਰਪੰਚ ਨਹੀਂ ਸਰਪੰਚ ਨਹੀਂ ਹੁੰਦੀ ਨਾ, ਪੱਕਾ ਭਾ ਭਾ ਕੇ ਲਿਆਉਣੀ ਪਿਆ ਕਰਦੀ।
ਬੇ ਹੁਣ ਵੀ ਸਰਪੰਚਣ ਹੋਈ ਆ ਮੈਂ, ਤੂੰ ਨੀ ਬੰਨ ਦਿੰਦਾ, ਤੇਰੀਆਂ ਮਾੜੀਆਂ ਕਰਤੂਤਾਂ ਸਰਪੰਚਣੀ ਨੀ ਬੰਨ ਦਿੰਦੀਆਂ ਮੈਨੂੰ।
ਚੱਲ ਚੰਗਾ ਚਾਚੀ, ਛੱਡ।
ਹਾਂ,
ਮੇਰਾ ਚਾਚਾ ਤਾਂ ਚਾਚੀ ਜਿੰਨਾ ਚੰਗਾ ਹੈ, ਕੋਈ ਇਹੋ ਜਿਹਾ ਮਿਲਣਾ ਨਹੀਂ ਬੰਦਾ। ਆਹੋ, ਤੇਰੀਆਂ ਆਪਦੀ ਕਰਤੂਤਾਂ ਹੈ ਨੀ ਚੰਗੀਆਂ।
ਨੀ ਤੈਨੂੰ ਬੜੀ ਪਰਖ ਆ ਤੇਰੇ ਚਾਚੇ ਦੀ।
ਲੈ ਪਰਖੀ ਪਰਖਾ, ਹੁਣ ਦਿਨ ਰਾਤ ਦੇਖਦੇ ਆ, ਵਿਚਾਰੇ ਨੇ ਕਦੇ ਉੱਪਰ ਨੀ ਮੂੰਹ ਚੱਕਿਆ, ਨੀਵੀਂ ਪਾ ਕੇ ਲੰਘਦਾ, ਕਿੱਥੇ ਨੂੰਹ ਨੂੰ ਨੀਵੀਂ ਪਾਉਣੀ ਚਾਹੀਦੀ ਆ।
ਨੀ ਚੱਲ ਕੋਈ ਨਾ, ਬੇ ਤੂੰ ਘਰੇ ਵਗ ਜਾ, ਮੈਨੂੰ ਨਾ ਬੁਲਾ। ਮੈਂ ਤਾਂ ਕੋਈ ਗੱਲ ਯਾਦ ਆ ਗਈ ਸੀ, ਉਹ ਕਰਦੀ ਸੀ ਇਹਦੇ ਨਾਲ। ਮੈਂ ਤੁਰੀ ਜਾਂਦੀ ਮੈਂ।
ਚਾਚਾ, ਇਹ ਤਾਂ ਲੱਸੀ ਪਾਉਣ ਆਈ ਸੀ।
ਹਜੇ ਕੱਚ ਰਹਿੰਦੀ ਹੈ ਗੱਲਾਂ ਦੀ।
ਨਾ ਨਾ, ਚੱਲ ਚੱਲਦੀ ਆ, ਕੋਈ ਨਾ, ਚੱਲ ਚੱਲ। ਮੈਂ ਇਹਨੂੰ ਆਖਿਆ ਤੇਰੇ ਚਾਚੇ ਦਾ ਜੀ ਨੀ ਲੱਗਦਾ ਮੈਂ ਕਿਹਾ।
ਉਹ ਜਵਾਕ ਆ, ਚਾਚੇ ਦਾ ਕੀ ਆ?
ਹਾਂ
ਚਾਚੇ ਦਾ ਕੀ ਥਕੇਮਾ ਉੱਤਰ ਆਹੋ ਆਹੋ
ਲੈ ਦੱਸ ਹੋਰ।
ਗੱਲ ਹੋਰ ਕੁਛ ਕਹਾ
ਚੱਲ ਚੰਗਾ, ਲੜ ਨਾ
ਹਾਂ
ਦੇਂਗੀ ਫੇਰ ਕਹੋ ਕੁੜੀ ਬੈਠੀ ਆ ਕੋਲੇ, ਆਖੂ ਕੀ ਕਹਿੰਦਾਗਾ ਉਹ।
ਪਿਓ, ਲੜ ਨਾ ਪਿਓ।
ਮੈਂ ਤਾਂ ਉਹਦੀ ਆ ਮੰਮੀ ਮੰਮੀ ਕਿਤੇ ਬੀਬੀ, ਤਿੰਨ ਚਾਰ ਪੰਜ ਤਾਂ ਬੋਲਿਆ ਕਿ ਪਹਿਲਾਂ ਮੰਮੀ ਕਹਿੰਦਾ ਕਿੱਥੇ ਗਈ, ਫਿਰ ਬੀਬੀ ਕਹਿੰਦਾ ਕਿੱਥੇ ਗਈ ਆ।
ਉਹਦਾ ਜੀ ਨੀ ਲੱਗਦਾ ਮੇਰੇ ਬਿਨਾ, ਤੈਨੂੰ ਪਤਾ ਤਾਂ ਹੈ।
ਹੋਰ ਚਾਚੀ।
ਉਹ ਜੀ ਕਿਉਂ ਨਹੀਂ ਲੱਗਦਾ? ਭੁੱਖਾ ਮਰੀ ਜਾਂਦਾ, ਢਿੱਡ ਤੇ ਹੱਥ ਤੇ ਨਹੀਂ ਬੈਠਾ।
ਭੁੱਖਾ ਤਾਂ ਮਰਨਾ ਹੀ ਆ, ਤੇਰਾ ਵੀ ਪੁੱਤ ਲੱਗਦਾ, ਤੇਰਾ ਕਿਹੜਾ ਦੁਸ਼ਮਣ ਆ?
ਹਾਂ
ਤੂੰ ਉਹਨੂੰ ਰੋਟੀ ਦਾ ਟੁਕੜਾ ਦੇ ਦਿੰਦਾ ਡੱਬੇ ਚੋਂ ਕੱਢ ਕੇ, ਦੱਸ।
ਇਹ ਚਾਚੀ,
ਹਾਂ
ਨਾ ਹੁਣ ਉਹਨੂੰ ਮੈਂ ਲਾ ਲਾ ਕੇ ਦਿਆ ਕਰੂੰਗਾ।
ਚੱਲ ਮੈਂ ਪਕਾ ਦਿੰਨਾ। ਚੰਗਾ ਮੇਰੇ ਨੇੜੇ ਜੇ ਨਾ ਹੋ, ਉਵੇਂ ਹੀ ਕੁੱਟਣ ਲੱਗ ਜਾਣਾ। ਆ ਜਾ।
ਲੈ ਮੇਰੀ ਤਾਂ ਗੱਲ ਨਹੀਂ ਸੁਣਦੀ।
ਨਹੀਂ ਹਾਂ
ਹਾਂ ਤੁਸੀਂ ਮੈਨੂੰ ਸੁਣਾ ਭਾਈ, ਮੈਂ ਜਾ ਜਾ ਕਰੇ ਅਸੀਂ ਆਉਣੇ ਆ। ਹਾਂ ਹਾਂ ਭਾਈ ਦੱਸ
ਚਾਚਾ, ਹੁਣ ਤੈਨੂੰ ਮੈਂ ਕੀ ਦੱਸਾਂ?
ਦੱਸ ਦੇ, ਕੋਈ ਗੱਲ ਹੈਗੀ ਦੱਸਣ ਵਾਲੀ ਭਾਈ, ਦੱਸਣ ਨੂੰ ਕਿੱਡੀ ਗੱਲ ਹੁੰਦੀ। ਮੈਨੂੰ ਆ ਦੱਸ, ਇਹ ਤੇਰੇ ਕੋਲੇ ਆਉਂਦੀ ਕਿਵੇਂ ਹੁੰਦੀ, ਕੀ ਕਰਨ ਆਉਂਦੀ ਹੁੰਦੀ ਹੈ ਇਹ?
ਇਹ ਤਾਂ ਲੱਸੀ ਪਾਉਣ ਗਈ ਸੀਗੀ ਬਾਬੇ ਤੇ, ਖੇਤ ਵਾਲੇ ਤੇ, ਵੀ ਮੇਰੇ ਪੁੱਤ ਦਾ ਰਿਸ਼ਤਾ ਹੋ ਜੇ। ਬਸ ਆਉਂਦੀ ਆਉਂਦੀ ਮੇਰੇ ਕੋਲ ਖੜ ਜਾਂਦੀ ਹੈ। ਉਹ ਜਿੰਨੇ ਗਰਾਣੇ ਇੱਥੇ ਸੱਟ ਜਾਂਦੀ ਹੈ, ਰਾਤ ਨੂੰ ਅਸੀਂ ਜੂਤ ਪਤੈਣ ਦੋਨੇ ਜਣੇ ਅਸੀਂ ਲੜ ਪੈਂਦੇ ਆ।
ਜਾਂਦੀ ਲੱਸੀ ਪਾਉਣ ਕਿੱਥੇ ਆ, ਆਉਂਦੀ ਕਿੱਥੇ ਆ, ਮੈਨੂੰ ਨੀ ਸਮਝ ਐਂ ਲੱਸੀਆਂ ਪੈਂਦੀਆਂ ਹੁੰਦੀਆਂ।
ਆਉਂਦੀ ਆਉਂਦੀ ਖੜ ਜਾਂਦੀ ਹੈ ਚਾਚਾ।
ਉਹ ਮੈਂ ਆਖਿਆ ਭਾਈ ਉਹਨੇ ਆਦਤ ਆ ਉਹ ਕਰਨੀ ਕਰਨਾ, ਪੱਟਣੀ ਪੱਟਣਾ, ਨਾਲ ਤੇਰਾ ਬਸਿਆ ਵਸਾਇਆ ਘਰ ਪੱਟ ਦੂਗੀ, ਕੀ ਲੈਣਾ, ਮੰਨੀ ਦੀ ਹੁੰਦੀ ਆ।
ਚੱਲ ਚੰਗਾ ਚਾਚਾ, ਹੁਣ ਮੈਂ ਉਹਨੂੰ ਕਿਵੇਂ ਧੱਕੇ ਮਾਰ ਕੇ ਕਹਿਣਾ ਵੀ ਭਾਈ ਆਇਆ ਨਾ ਕਰ? ਜੇ ਆ ਜਾਂਦੀ ਹੈ ਆਰਾਮ ਨਾਲ, ਤਕੜੀ ਪਾਉਂਦੀ ਹੈ, ਘੰਟਾ ਨਹੀਂ ਉੱਠਦੀ।
ਉਹ ਬਾਕੀ ਸਿਰੇ ਗੱਲ ਰਹੀ ਰਿਸ਼ਤੇ ਦੀ, ਉਹ ਰਿਸ਼ਤਾ ਤਾਂ ਹੁਣ ਹੋ ਹੀ ਜਾਂਦਾ, ਉਹਦਾ ਤਾਂ ਲੈਤਾ ਨਹੀਂ ਜਾਂਦਾ, ਹੋਰ ਪਤਾ ਨੀ ਕਿਹੋ ਜਿਹਾ ਰਿਸ਼ਤਾ ਲਊਗੀ।
ਹੋਈ ਜਾਂਦਾ।
ਹਾਂ
ਫਿਰ ਲੈਂਦੇ ਕਿਉਂ ਨਹੀਂ ਰਿਸ਼ਤਾ ਤੁਸੀਂ? ਨਾਲੇ ਹਜੇ ਕਿਹੜਾ ਚਾਚਾ ਤੁਹਾਡਾ ਮੁੰਡਾ ਨਿਆਣਾ ਏ ਹੈ, ਚਾਰ ਪੰਜ ਬੱਚਿਆਂ ਦਾ ਪਿਓ ਲੱਗਦਾ ਉਹ।
ਭਾਈ ਉਹ ਤੂੰ ਜਵਾਕ ਥੋੜੇ ਨਹੀਂ ਕਹਤੇ ਆਹ। ਚੱਲ ਇਹ ਤਾਂ ਤੂੰ ਛੱਡ, ਮੈਨੂੰ ਜਵਾਕਾਂ ਦਾ ਤਾਂ ਪਤਾ ਨਹੀਂਗਾ, ਉਹ ਜਵਾਕਾਂ ਵਰਗਾ ਜ਼ਰੂਰ ਆ, ਸਾਰਾ ਦਿਨ ਕਿਤੇ ਮੰਮੀ ਮੰਮੀ ਕਿੱਥੇ ਆ, ਬੀਬੀ ਬੀਬੀ ਕਿੱਥੇ ਆ, ਐਂ ਕਰੀ ਜਾਂਦਾ ਰਹਿੰਦਾ ਗਾ।
ਪਤਾ ਕੀ ਹੈ ਚਾਚਾ, ਜਦੋਂ ਬੰਦੇ ਦੀ ਉਮਰ ਲੰਘਣ ਲੱਗਦੀ ਹੈ ਨਾ, ਫਿਰ ਉਹਨੂੰ ਜਵਾਕਾਂ ਦੇ ਬਾਹਲੇ ਸੁਪਨੇ ਆਉਂਦੇ ਨੇ, ਉਹ ਬਸ ਆਪ ਹੀ ਪੂਰੇ ਕਰੀ ਜਾਂਦਾ ਵਿਚਾਰਾ ਆਪਦੀ ਮਾਂ ਤੇ।
ਉਹ ਐਂ ਨਹੀਂ ਨਾ, ਮੈਨੂੰ ਤਾਂ ਐਂ ਆ ਕਿਤੇ ਕੱਲ੍ਹ ਨੂੰ ਕਿਤੇ ਵਿਆਹ ਹੋ ਜੇ, ਕਿਤੇ ਉਹਨੂੰ ਕਹੀ ਜਾਇਆ ਕਰੇ ਬੀਬੀ ਕਿੱਥੇ ਆ ਬੀਬੀ। ਹੋਰ ਇਹ ਤਾਂ ਮੈਂ ਤਾਂ ਬਸ ਸੁਰੇ ਹੀ ਪਿਆ ਇਹਦਾ ਜਵਾਕ, ਸਰੇ ਹੀ ਪਿਆ ਸਾਰੇ ਟੱਬਰ ਦਾ। ਓਏ ਹੁੰਦਾ ਹੋ ਜਾਂਦਾ ਰਿਸ਼ਤਾ, ਅੱਸੀ ਨਾ ਭਾਈ, ਮੈਨੂੰ ਪਤਾ ਗਾ ਉਹਦਾ।
ਤਾਂ ਹੀ ਤਾਂ ਚਾਚਾ ਮੈਂ ਮੇਰੀ ਭੈਣ ਨੂੰ ਨਹੀਂ ਲੈ ਕੇ ਆਉਂਦੀ, ਨਹੀਂ ਮੈਂ ਕਿੱਦੇ ਦਾ ਰਿਸ਼ਤਾ ਕਰਾ ਦਿੰਦੀ। ਇੱਕ ਐਡਾ ਬਿੱਥੜ ਅੱਡ ਲੈਂਦੀ ਹੈ ਇਹ ਬੁੜੀ ਤੁਹਾਡੀ। ਵੀ ਤੂੰ ਆਏਂ ਤਾਂ ਦੇਖ ਲੈ ਵੀ ਭਾਈ ਕੋਈ ਊਂ ਲਿਆਵਾਂ ਹੈ, ਕੋਈ ਗਰੀਬ ਗਰੂਬੇ ਘਰ ਦੀ, ਨਾਨੀ ਨੂੰ ਚੂੜੀ ਪਾ ਦਿਓ, ਦਾਦੀ ਨੂੰ ਕੜਾ ਪਾ ਦਿਓ, ਫਲਾਨਾ ਪਾ ਦਿਓ, ਢਮਕਾਨਾ ਪਾ ਦਿਓ, ਟਰੱਕ ਦਾ ਦਿਓ ਤੁਸੀਂ ਦਾ।
ਉਹ ਭਾਈ ਮੈਨੂੰ ਪਤਾ ਹੀ ਆ, ਸਾਂਪਾ ਗਣਾਉਂਦੀ ਅਗਲੇ ਨੂੰ ਓਨੀਆਂ ਉਹਨੇ ਬੰਦੇ ਹੈ ਨਹੀਂ।
40 ਛਾਂਪਾਂ ਗਣਾ ਦਿੰਦੀ, ਉਹਨੇ ਜੀ ਨਹੀਂ ਤੁਹਾਡੇ ਘਰ ਚ ਡੂਢ ਟੋਟਰੂਗਾ।
ਹਾਂ ਹੁਣ ਮੈਂ ਤਾਂ 20 ਵਾਰੀ ਕਿਹਾ, ਮੈਂ ਕਿਹਾ ਫੜ ਫੜ ਕੇ ਲਿਆਉਣੇ ਪੈਣਗੇ ਪਿੰਡ ਚੋਂ, ਇੰਨੇ ਤਾਂ ਬਣਨੇ ਵੀ ਨਹੀਂਗੇ ਜਿੰਨੇ ਤੂੰ ਗਿਣਾ ਦਿੰਦੀ ਆ।
ਉਹ ਵੀ ਤਾਂ ਗੱਲ ਆ।
ਪਤਾ ਨਹੀਂ ਕਿਹਨੂੰ ਦੇਊਗੀ ਕਿਹਨੂੰ ਨਾ। ਨਾਲੇ ਕਿਹਾ ਪਰਮਾਤਮਾ ਨੇ ਦਿੱਤਾ ਸਾਰਾ ਕੁਛ ਆ, ਤੂੰ ਲੈਣਾ ਦੇਣਾ ਕੀ ਆ, ਪਰ ਕੋਈ ਮੰਨੇ ਵੀ।
ਹੋਰ ਲੈ ਕਿਤੇ ਚਾਚਾ ਮੁੜ ਕੇ ਨਾ ਜਿਓ ਕਿਤੇ, ਫਿਰ ਤੇਰਾ ਕੜੀਸਾ ਪਾ ਦੇ। ਤੂੰ ਤਾਂ ਡਰਦਾ ਵੀ ਬਾਹਲਾ ਹੈ ਚਾਚਾ, ਜੇ ਤੂੰ ਦੋ ਥਾਪੜੇ ਲਾਇਆ ਕਰੇ ਜੀ, ਉਹਦੀ ਸੁਰਤ ਟਕਿਆਣੀ ਆ ਜੇ।
ਚੱਲ ਭਾਈ, ਉਹ ਡਰਦਾ ਨਹੀਂ ਭਾਈ।
ਆ ਜਾ ਹੁਣ, ਮੈਂ ਘਰੋਂ ਵੀ ਮੁੜਿਆ ਹੀ ਦੁਬਾਰੇ, ਮੈਂ ਡਿੱਕੀ ਜਾਂਦੀ ਉੱਥੇ ਵੀ ਆਉਂਦਾ ਆਉਂਦਾ ਆਪ ਹੀ ਗੱਲਾਂ ਮਾਰਨ ਲੱਗ ਗਿਆ।
ਲੈ ਕੱਲੀ ਬਾਤ ਤੇ ਡਰ ਗਿਆ ਚਾਚਾ।
ਨਾ ਤੂੰ ਦੱਸ ਇੱਥੇ ਰੋਟੀਆਂ ਮੈਂ ਲਾਉਣੂ ਇਹ ਘਰੇ, ਤੂੰ ਮਗਰੀ ਤੁਰੀ ਆਈ।
ਆ ਗਈ ਬੇਬੇ?
ਬੇ ਆਹੋ ਪੁੱਤ, ਆ ਗਈ।
ਕਿੱਥੇ ਭੱਗੀ ਸੀ?
ਬੇ ਮੈਂ ਕਿੱਥੇ ਜਾਣਾ ਸੀ ਪੁੱਤ, ਮੈਂ ਤਾਂ ਗਵਾਂਢਣ ਕੋਲੇ ਖੜ ਗਈ ਸੀ, ਉਹਨਾਂ ਦੀ ਬਹੂ ਨਹੀਂ ਹੈਗੀ ਗੀ।
ਤੈਨੂੰ ਘਰ ਦਾ ਫਿਕਰ ਨਹੀਂ, ਮੈਨੂੰ ਕਿੰਨੀ ਭੁੱਖ ਲੱਗੀ ਪਈ ਆ।
ਬੇ ਪੁੱਤ, ਭੁੱਖ ਲੱਗੀ ਸੀ ਤੈਨੂੰ, ਡੱਬੇ 'ਚ ਪਈ ਤਾਂ ਹੈਗੀ ਸੀ ਬਾਸੀ ਰੋਟੀ ਕੱਲ ਵਾਲੀ।
ਉਹ ਮਾਂ ਮੈਂਟਲੀ ਐ ਗੱਲ ਨਾ ਕਰਿਆ ਕਰ, ਤੂੰ ਐ ਕਰ ਮੈਨੂੰ ਮੈਗੀ ਬਣਾ ਕੇ ਲੈ ਕੇ ਦੇ ਜਾ ਜਾ।
ਮੈਗੀ ਕੋਈ ਨਾ ਪੁੱਤ, ਉਹ ਤਾਂ ਮੈਂ ਬਣਾ ਦੂੰ, ਕੋਈ ਨਾ। ਨੂਣ ਜਾਣੀ ਸੇਵੀਆਂ ਕਹਿਣਾ ਤੂੰ?
ਓਏ ਹਾਂ ਬੇਬੇ, ਕਿੰਨੇ ਵਾਰ ਤੇ ਬਣਾਈਆਂ ਹੁਣ ਕੋਈ ਨਾ।
ਆਹੋ ਕੋਈ ਨਾ, ਉਹ ਤਾਂ ਮੈਂ ਬਣਾ ਦੂੰ, ਵਿੱਚ ਮਿਰਚਾਂ ਹੀ ਪਾ ਦਾਂ?
ਉਹ ਪਾ ਦੀ, ਵਧੀਆ ਬਣਾ ਦੇ ਤੜਕਾ ਲਾ ਕੇ।
ਆਹੋ, ਉਹਦੇ ਤਾਂ ਮੈਂ ਪਾਤੀਆਂ ਸੀ ਮਿਰਚਾਂ ਦੀਆਂ, ਚੱਲ ਮੂੰਹ ਜਿਹਾ ਕਰਾਰਾ ਹੋ ਜਾਂਦਾ ਉਹਦੇ ਨਾਲ।
ਹਾਂ ਉਹ ਤਾਂ ਹਾਂ ਸਵਾਦ ਬਣੀ ਸੀ।
ਹਾਂ ਤੇ ਕੋਈ ਨਾ ਪੁੱਤ, ਤੂੰ ਸਾਰਾ ਦਿਨ ਬੀਬੀ ਬੀਬੀ ਕਰਦਾ ਰਹਿਣਾ, ਉਹ ਤੇਰਾ ਬਾਪੂ ਮਗਰੀ ਵਗ ਗਿਆ ਮੇਰੇ, ਕਿਸੇ ਦੇ ਘਰੇ ਜਾ ਕੇ ਵੀ ਨਹੀਂ ਉਹ ਹਟਦਾ ਹੈਗਾ, ਬੇਇੱਜ਼ਤੀ ਕਰ ਦਿੰਦਾ ਮੇਰੀ ਜਾ ਕੇ।
ਉਹ ਤਾਂ ਮੈਂ ਹੀ ਭੇਜਿਆ ਜੀ।
ਤੂੰ ਭੇਜਿਆ ਸੀ? ਤੇਰਾ ਜੀ ਨਹੀਂ ਲੱਗਦਾ ਸੀ ਪੁੱਤ?
ਹੋਰ ਉਹ ਜੀ ਨਹੀਂ, ਮੈਨੂੰ ਭੁੱਖ ਲੱਗੀ ਸੀ।
ਭੁੱਖ ਲੱਗੀ ਸੀ।
ਹਾਂ।
ਚੱਲ ਕੋਈ ਨਾ ਪੁੱਤ, ਬਣਾ ਕੇ ਦਿੰਨੀ ਆ ਮੈਂ ਤੈਨੂੰ ਸੇਵੀਆਂ ਬਣਾ ਕੇ ਦੇਵਾਂ ਫਿਰ?
ਤੇ ਬੇਬੇ ਇੱਕ ਗੱਲ ਹੋਰ ਪੁੱਛਣੀ ਸੀ, ਮੈਨੂੰ ਵਿਆਹਣਾ ਵੁਣਾ ਆ?
ਹਾਂ। ਵਿਆਹੁਣਾ ਬੂਣਾ
ਤੂੰ ਹੋਰ ਮੇਰੀ ਉਮਰ ਕਿੰਨੀ ਕੁ ਹੋ ਗਈ?
ਆਹੀ ਪੁੱਤ 28 29 ਕੁ ਸਾਲ।
ਤੇ ਵਿਆਹੁਣ ਦੀ ਉਮਰ ਕਿੰਨੀ ਕੁ ਹੁੰਦੀ ਆ?
ਵਿਆਹੁਣ ਦੀ ਉਮਰ ਕਿਹੜੀ ਹੁੰਦੀ ਆ ਪੁੱਤ, ਜਦੋਂ ਮਰਜ਼ੀ ਵਿਆਹ ਲਾ, ਐ ਵੀ ਜਦੋਂ ਚੱਲ ਕਬੀਲਦਾਰੀ ਜੀ ਸੰਭਾਲਣ ਵਾਲਾ ਹੋ ਜਾਂਦਾ ਪੁੱਤ, ਉਦੋਂ ਵਿਆਹ ਕਰ ਦਿੰਨੇ ਆ। ਹਜੇ ਪੁੱਤ ਨਿਆਣਾ ਤੂੰ।
ਮੈਨੂੰ ਤਾਂ ਐਂ ਲੱਗਦੇ ਆ, ਉਹ ਦੋਸਤ ਮੈਨੂੰ ਐ ਕਹਿੰਦਾ ਤੈਨੂੰ ਵੇਚਣ ਵੁੱਚਣਗੇ, ਵਿਆਹ ਨਹੀਂ ਕਰਦੇ।
ਹੈਂ?
ਹੋਰ ਪੁੱਛ ਨਹੀਂ ਆਏ ਜੇ ਮੇਰੇ ਦੋਸਤ ਜਿਹਦਾ ਉਮਰ ਤੇ
ਕੌਣ ਕਹਿੰਦਾ? ਕਿਹਦਾ ਕਹਿੰਦਾ? ਕਿਹਦਾ ਮੁੰਡਾ ਕਹਿੰਦਾ ਵੇਚਣਗੇ? ਲੈ ਮੇਰੀ ਗੱਲ ਕਰਾ, ਪੁੱਠੀਆਂ ਮੱਤਾਂ ਦਿੰਦੇ ਨੇ ਜਵਾਕ ਨੂੰ।
ਹੋਰ ਵਿਆਹ ਦੀ ਉਮਰ ਹੋਈ ਪਈ ਹੈ ਮੇਰੇ, ਵਿਆਹ ਕੇ ਬਾਰੇ ਕਰ।
ਕੋਈ ਨਾ ਵਿਆਹ ਦਾਂਗੇ ਪੁੱਤ, ਲੋਕਾਂ ਮਗਰ ਨਹੀਂ ਲੱਗੀਦਾ ਹੁੰਦਾ। ਮੈਂ ਤੇਰਾ ਚੰਗਾ ਰਿਸ਼ਤਾ ਕਰੂੰਗੀ, ਪੂਰੀ ਵਧੀਆ ਕੁੜੀ ਲਿਆਵਾਂਗੇ ਆਪਾਂ।
ਉਹ ਵਧੀਆ ਲੈ ਆਈ, ਚੱਲ ਵਧੀਆ ਕਟੀ ਮੈਨੂੰ ਸਾਰੀਆਂ ਪਾਰ ਆ ਬਾਬਾ, ਭੁੱਖਾ ਮਾਰਨ ਤੋਂ ਰਹਿ ਜੂਗਾ। ਤੇਰਾ ਪਤਾ ਨਹੀਂ ਕਿੱਧਰ ਡੋਲੂ ਜਾ ਕੇ ਪਾਈ ਜਾਂਦੀ ਆ, ਘੰਟਾ ਘੰਟਾ ਮੁੜਦੇ ਨੀ, ਦੋ ਦੋ ਘੰਟੇ।
ਵੇ ਡੋਲੂ ਚੱਕ ਕੇ ਤੇਰੀ ਮਾਰ ਕੋਈ ਫਿਰਦੀ ਆ ਵੀ ਤੇਰਾ ਕੋਈ ਬਣ ਜੇ ਕੋਈ ਬੰਨ ਸੁੱਭ।
ਮੇਰਾ ਪੰਜ ਰਿਸ਼ਤੇ ਬਾਰੇ ਤੇ ਰਿਸ਼ਤੇ ਇੰਨੇ ਤੇ ਰਿਸ਼ਤੇ ਆਏ ਮੋੜ ਦਿੰਦੀ ਆ। ਅੱਛਾ ਚਾਹ ਪਾਣੀ ਪਿਆ ਪਿਆ ਕੇ ਮੈਂ ਮਰੀ ਜਾਂਦਾ ਰਹਿੰਦਾ। ਹੋਰ
ਵੇ ਕੋਈ ਨਾ, ਤੂੰ ਕੋਈ ਨਾ, ਚਾਹ ਪਾਣੀ ਤਾਂ ਹੁਣ ਪਿਆਉਣਾ ਹੀ ਹੁੰਦਾ ਜਦੋਂ ਅਗਲਾ ਦੇਖਣ ਆਉਂਦਾ ਪੁੱਤ। ਜਦੋਂ ਆਪਣੇ ਪਸੰਦ ਦਾ ਹੀ ਨਹੀਂ ਰਿਸ਼ਤਾ ਹੁੰਦਾ, ਫਿਰ ਆਪਾਂ ਲੈ ਕੇ ਵੀ ਕੀ ਕਰਾਂਗੇ? ਤੂੰ
ਮੇਰੇ ਤਾਂ ਪਸੰਦ ਹੁੰਦੀ ਆ ਕੁੜੀ।
ਆ ਤੇਰੇ ਤਾਂ ਕੁੜੀ ਪਸੰਦ ਆ ਜਾਂਦੀ, ਹੋਰ ਵੀ ਕੁਛ ਦੇਖਣਾ ਹੁੰਦਾਗਾ, ਪੱਲੇ ਦਾ ਲੈ ਅਗਲੇ ਦੇ ਕੱਖ ਨਾ ਹੋਵੇ, ਹੈਂ ਕੱਲੀ ਕੁੜੀ ਚੱਕ ਕੇ ਮੱਥੇ ਮਾਰਨਗੇ।
ਉਹ ਬੇਬੇ ਇੰਨਾ ਕੁਛ ਤਾਂ ਹੈਗਾ ਆਪਾਂ ਕੋਲੇ, ਕੀ ਕਰਨਾ ਆਪਾਂ?
ਵੇ ਪੁੱਤ ਇੰਨਾ ਕੁਛ ਤਾਂ ਹੈਗਾ, ਮੈਂ ਮੰਨਦੀ ਆ, ਪਰ ਜਿਹੇ ਜਿਹਾ ਆਪਣਾ ਘਰ ਆ ਪੁੱਤ, ਆਪਣਾ ਵੀ ਮਾੜਾ ਮੋਟਾ ਰਿਸ਼ਤੇਦਾਰੀਆਂ ਚ ਨੱਕ ਰਹੇ ਜੀ, ਅਗਲਾ ਕਹਿ ਦੂਗਾ ਐਡਾ ਵੱਡਾ ਨਕੌੜਾ ਕਰਦੀ ਸੀ, ਹਾਂ ਆਏ ਮਾਰਦੀ ਸੀ ਫੋਕਰੀਆਂ।
ਚੱਲ ਚੱਲ ਤੂੰ ਰਹਿਣ ਦੇ ਬਾਹਲੀਆਂ ਗੱਲਾਂ ਨਾ ਮਾਰ, ਤੂੰ ਮੈਗੀ ਬਣਾ ਕੇ ਲਿਆ ਕੇ ਦੇ।
ਕੋਈ ਨਾ, ਉਹ ਤਾਂ ਬਣਾ ਦਿੰਨੀ ਆ ਪੁੱਤ, ਕੋਈ ਗੱਲ ਨਹੀਂ। ਸੱਚ ਉਮਰ ਤਾਂ ਪੁੱਤ ਤੇਰੀ, ਊਂ ਤਾਂ ਤੇਰੀ ਉਮਰ 35 ਸਾਲ ਆ ਤੇ ਆਧਾਰ ਕਾਰਡ ਤੇ 28 ਕੁ ਸਾਲ ਦੀ ਆ। ਹੈ ਵੇ ਕੀ ਹੋਇਆ ਪੁੱਤ? ਖੜਾ ਹੋ, ਕੀ ਹੋਇਆ ਤੈਨੂੰ?
ਹਾਂ 35 ਸਾਲ ਦਾ ਹੋ ਗਿਆ ਮੈਂ।
ਲੈ ਦੱਸ ਵੇ, 35 ਸਾਲ ਕੇ ਬਾਲੇ ਹੁੰਦੇ ਨੇ।
ਤੂੰ ਬੇਬੇ ਮੈਗੀ ਬਣਾ ਕੇ ਲਿਆ ਕੇ ਦੇ।
ਕੋਈ ਨਾ ਕੋਈ ਨਾ, ਵਿਆਹ ਕਰੂੰਗੀ। ਲੈ ਦੱਸ, 35 ਸਾਲ ਦਾ ਹੋਇਆ ਹਜੇ, ਦੱਸ ਕਿੱਡਾ ਕੁ ਹੋ ਗਿਆ, ਇਹਨੂੰ ਵਿਆਹ ਦੀ ਹੋਈ ਪਈ ਐ। ਕੋਈ ਨਾ, ਜਿੱਦੇ ਵਧੀਆ ਕੁੜੀ ਲੱਭ ਗਈ ਲੈ ਆਵਾਂਗੇ।
ਹਜੇ ਵਧੀਆ ਕੁੜੀ ਨਹੀਂ ਲੱਭੀ, ਸਰਿਆ ਪਿਆ ਬੇਬੇ ਦਾ।
ਚਾਚੀ, ਨੀ ਚਾਚੀ।
ਹਾਂ ਹਾਂ, ਆ ਗਈ ਭਾਈ ਰੀਤ, ਕੀ ਆ?
ਚਾਚੀ, ਆ ਮੈਨੂੰ ਨਾ ਖੰਡ ਦੀ ਕੋਲੀ ਭਰ ਦੇ, ਨਾਲੇ ਨੀਤ ਦੀ ਨਾ ਦਿਖਾਈ, ਫੁੱਲ ਭਰ ਦੀ ਚੰਗਾ।
ਨਹੀਂ ਕੋਈ ਨਾ ਕੋਈ ਨਾ, ਭਰ ਦੂੰਗੀ। ਇਹ ਤਾਂ ਧਾਰੀ ਸੁਧਾਰੀ ਹੁੰਦੀ ਹੈ ਚੀਜ਼, ਜਿਹੇ ਜੀ ਮੈਂ ਭਰ ਕੇ ਦਊਂ ਕੌਲੀ ਹੋਈ ਤੂੰ ਦੇ ਜੀ।
ਕੋਈ ਨਾ ਭੈਣੇ, ਅੱਜ ਹੈ ਨੀ ਤੇਰਾ ਪੁੱਤ, ਨਹੀਂ ਮੈਂ ਬੋਰੀ ਮੰਗਾ ਲੈਂਦੀ ਉਹ ਤੋਂ, ਫਿਰ ਤੈਨੂੰ ਕੋਲਾ ਭਰ ਕੇ ਦੇ ਦੂੰ, ਠੀਕ ਹੈ?
ਹਾਂ,
ਨਾਲੇ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ।
ਜ਼ਰੂਰੀ ਗੱਲ ਆ?
ਆਹੋ।
ਨਹੀਂ ਤੂੰ ਐ ਕਰ, ਪਹਿਲਾਂ ਜ਼ਰੂਰੀ ਗੱਲ ਕਰਦੇ ਆਪਾਂ, ਖੰਡ ਦੀ ਕੌਲੀ ਤਾਂ ਤੈਨੂੰ ਮੈਂ ਫੇਰ ਦੇ ਦੂੰ। ਚੱਲ ਆ ਜਾ, ਬੈਠ ਬੈਠ, ਤੂੰ ਕਿਹੜਾ ਗੱਲ ਕਰ, ਆ ਜਾ।
ਤੇ ਮੇਰਾ ਚਾਹ ਪੀਣ ਨੂੰ ਦਿਲ ਕਰੀ ਜਾਂਦਾ ਸੀਗਾ।
ਕੀ ਗੱਲ ਹੈਗੀ?
ਲੈ ਸੁਣ ਫਿਰ ਗੱਲ, ਤੈਨੂੰ ਦੱਸਾਂ ਮੈਂ।
ਹਾਂ ਹਾਂ ਹਾਂ, ਦੱਸ।
ਮੇਰੀ ਨਿਗਾਹ 'ਚ ਨਾ ਇੱਕ ਬਾਹਲਾ ਸੋਹਣਾ ਰਿਸ਼ਤਾ ਹੈ।
ਨਹੀਂ ਹਾਂ, ਤੂੰ ਮੈਨੂੰ ਦੱਸ ਫਿਰ ਰੀਤ, ਕਿੱਥੋਂ ਦੀ ਆ ਕੁੜੀ, ਕਹੇ ਜੀ ਹੈਗੀ ਤੇ ਪੜ੍ਹੀ ਲਿਖੀ ਹੈਗੀ ਆ?
ਨਹੀਂ ਚਾਚੀ, ਸਾਰਾ ਕੁਛ ਆ, ਜਿੰਨੇ ਵੀ ਗੁਣ ਭਾਲਦੀ ਆ ਸਾਰੇ ਗੁਣ ਕੁੜੀ 'ਚ ਹੈਗੇ ਨੇ, ਠੀਕ ਆ? ਪੜ੍ਹੀ ਲਿਖੀ ਵੀ ਆ, ਸੋਹਣੀ ਵੀ ਆ, ਤੇ ਨਾਲੇ ਇੱਕ ਹੋਰ ਖੁਸ਼ੀ ਦੀ ਗੱਲ ਦੱਸਾਂ, ਕੁੜੀ ਨੂੰ 10 ਕਿੱਲੇ ਜ਼ਮੀਨ ਦੇ ਆਉਂਦੇ ਆ,
10 ਕਿੱਲੇ ਜ਼ਮੀਨ ਦੇ?
ਉਹ ਵੀ ਰੋਡ ਤੇ।
ਨਹੀਂ
ਦੇਖ ਲੈ, ਕਰੋੜ ਰੁਪਏ ਦਾ ਕਿੱਲਾ, 10 ਕਰੋੜ ਦੀ ਜ਼ਮੀਨ ਬਣ ਗਈ।
ਅੱਛਾ, ਨਹੀਂ ਉਹ ਕੱਲੀ ਕੱਲੀ ਕੁੜੀ ਆ, ਫਿਰ 10 ਕਿੱਲੇ ਜ਼ਮੀਨ ਦੇ ਆ ਹੈ।
ਹਾਂ।
ਤੇ ਤੂੰ ਦੱਸਿਆ ਉਹਨਾਂ ਨੂੰ ਵੀ ਐਡਾ ਵੱਡਾ ਘਰ-ਬਾਰ ਆ ਸਾਡਾ?
ਹਜੇ ਤਾਂ ਮੈਂ ਗੱਲ ਤੋਰੂੰਗੀ ਫੇਰ ਆ, ਹਜੇ ਮੈਂ ਤੈਨੂੰ ਤਾਂ ਪੁੱਛ ਲਾਂ।
ਅੱਛਾ ਅੱਛਾ, ਹਾਂ, ਕੀ ਸ਼ਰਤ ਹੈਗੀ ਇਹ ਜੀ?
ਪਰ ਉਹਨਾਂ ਦੀ ਇੱਕ ਸ਼ਰਤ ਆ ਭੈਣੇ। ਹਾਂ, ਉਹਨਾਂ ਦੀ ਸ਼ਰਤ ਇਹ ਹੈ ਚਾਚੀ, ਉਹ ਨਾ ਘਰ ਜਵਾਈ ਰੱਖਣਗੇ। ਨਾਲੇ ਐ ਇੱਕ ਗੱਲ ਹੋਰ ਵੀ ਸੁਣ ਲੈ ਚਾਚੀ, ਉਹ ਕਹਿੰਦੇ ਵੀ ਜਿੰਨਾ ਟਾਈਮ ਅਸੀਂ ਕਮਾਉਂਦੇ ਆ ਭਾਈ ਆਪਦੇ ਹਨਾ ਤੁਰਦੇ ਫਿਰਦੇ ਉਹਨਾਂ ਟਾਈਮ ਤਾਂ ਚਾਹੇ ਪ੍ਰਾਹੁਣਾ ਇੱਥੇ ਰਹੇ, ਜੇ ਮਰਜ਼ੀ ਕਹੇ ਆਇਆ ਜਾਇਆ ਕਰੇ ਸਾਡੇ ਕੋਲ, ਵੀ ਅਸੀਂ ਵੀ ਜਾਇਆ ਕਰਾਂਗੇ, ਸਾਰਾ ਤਿੱਥ ਤਿਉਹਾਰ ਦੇਣਗੇ, ਵੀ ਜਦੋਂ ਬੁੜੇ ਹੋ ਗਏ ਫਿਰ ਭਾਈ ਉਹਨੂੰ ਘਰ ਜਵਾਈ ਰਹਿਣਾ ਪਊਗਾ, ਮੁੱਕਰ ਨਾ ਜਾਈ।
ਚੱਲ ਕੋਈ ਨਾ, ਐ ਤਾਂ ਹੁਣ ਫਿਰ ਜਦੋਂ ਅਗਲੇ ਦੇ ਪੁੱਤ ਨਹੀਂ ਹੈਗਾ, ਅਗਲੇ ਦਾ ਵੀ ਜੀ ਕਰਦਾਗਾ ਵੀ ਅਸੀਂ ਘਰ ਜਮਾਈ ਰੱਖ ਲਈਏ।
ਹਾਂ, ਕੱਲ ਨੂੰ ਆਇਆ ਨਾ ਕਹਿ ਵੀ ਮੇਰਾ ਕੱਲਾ ਜਵਾਕ ਆ, ਫੇਰ ਦੇਖ ਲੈ ਮੇਰੇ ਤੋਂ ਬੁਰਾ ਕੋਈ ਨਹੀਂ।
ਅੱਜ ਕੱਲ ਤਾਂ
ਨਾਲੇ ਤੈਨੂੰ ਮੇਰੇ ਸੁਭਾਅ ਦਾ ਪਤਾ ਹੈ ਵੀ ਤਲਕਾ।
ਨਹੀਂ। ਚੱਲ ਕੋਈ ਨਾ, ਜਵਾਕ ਹੁਣ ਜੀ ਤਾਂ ਨਹੀਂ ਕਰਦਾ ਸੀ ਐ, ਪਰ ਮੈਨੂੰ ਤੇਰੀਆਂ ਗੱਲਾਂ ਜੀਆਂ ਚੰਗੀਆਂ ਲੱਗੀਆਂ, ਫੱਬਦੀਆਂ ਤੇਰੀਆਂ ਗੱਲਾਂ ਮੈਨੂੰ ਹੈ।
ਹਾਂ, ਆਪਾਂ ਵੀ ਝੂਠ ਨਹੀਂ ਬੋਲਦੇ, ਜਿਹੜੀ ਗੱਲ ਹੈਗੀ ਸਿੱਧੀ ਕਹਿ ਦਿੰਦੇ ਆ।
ਕੋਈ ਨਾ ਕੋਈ ਨਾ, ਹੁਣ ਤਾਂ ਨਿਆਣਾ ਗਾ ਉਹ, ਤਾਂ ਮਗਰ ਮਗਰ ਫਿਰਦਾ ਰਹਿੰਦਾ ਜਦੋਂ ਵਿਆਹ ਹੈਗਾ। ਕੋਈ ਗੱਲ ਨਹੀਂ, ਫਿਰ ਤਾਂ ਚੱਲ ਮੇਰਾ ਵੀ ਮਨ ਟਿਕ ਜੂਗਾ।
ਹਾਂ, ਹੋਰ ਨਿਆਣਾ ਵਾਲਾ ਇੱਕ ਤਾਂ ਜਮੀ ਨਿਆਣਾ ਬਣਾ ਰੱਖਿਆ ਤਾ ਤੂੰ ਸੱਚੀ।
ਨਹੀਂ ਨਿਆਣਾ ਫਿਰ ਤੈਨੂੰ ਪਤਾ ਲਾਡ ਨਾਲ ਪਾਲਦੀ ਆ ਉਹਨੂੰ ਮੈਂ, ਤੈਨੂੰ ਪਤਾ ਮੈਂ ਤਾਂ ਮਾੜਾ ਜਿਹਾ ਕਿਸੇ ਦੇ ਘਰੇ ਵਗ ਜਾ, ਬੀਬੀ ਬੀਬੀ ਕਰਦਾ ਰਹਿੰਦਾ, ਮਗਰ ਵਗ ਜਾਂਦਾ ਗਾ।
ਨਹੀਂ ਚੱਲ ਕੋਈ ਨਾ ਚਾਚੀ, ਵਗ ਜਾਇਆ ਕਰੀ ਮਿਲਣ, ਹੋਰ ਕੀ ਆ।
ਚੱਲ ਕੋਈ ਨਾ, ਆ ਤਾਂ ਮੈਨੂੰ ਤੇਰੀਆਂ ਗੱਲਾਂ ਲੱਗੀਆਂ ਬਹੁਤ ਚੰਗੀਆਂ। ਤੂੰ ਦੇਖ ਰਿਸ਼ਤਾ ਠੀਕ ਆ, ਪਰ ਇੱਕ ਗੱਲ ਕਹਿਣੀ ਆ ਮੈਂ ਤੈਨੂੰ, ਆ ਤੇਰੇ ਚਾਚੇ ਕੋਲੇ ਨਾ ਦੱਸਦੀ, ਨਾ ਤੂੰ ਚੰਨੇ ਕੋਲੇ ਗੱਲ ਕਰੀ।
ਲੈ ਹੁਣ ਕੀ ਗੱਲ ਆ? ਲੈ ਭੈਣੇ, ਕੱਲ ਨੂੰ ਅਗਲਾ ਮੁੰਡਾ ਜਾਵੇ ਨਾ ਹੈ, ਚਾਚਾ ਜਾਣ ਨਾ ਦੇਵੇ, ਤੂੰ ਮੇਰਾ ਇੱਥੇ ਜਲੂਸ ਕਢਾਵੇਂਗੀ, ਮੇਰੀ ਕੀ ਜ਼ਬਾਨ ਰਹਿ ਜੂ ਉੱਥੇ?
ਨਹੀਂ ਜਵਾਨ ਦੀ ਤੇਰੀ ਚਾਚੀ ਵੀ ਪੂਰੀ ਪੱਕੀ ਐ, ਮੈਂ ਕੱਚੀਆਂ ਗੋਲੀਆਂ ਨਹੀਂ ਖੇਡਦੀ ਹੁੰਦੀ, ਮੈਂ ਤਾਂ ਗੋਲੀਆਂ ਪੱਕੀਆਂ ਖੇਡਦੀ ਹੁੰਦੀ ਆ। ਨਾਲੇ ਜਿਹੜੀ ਗੱਲ ਮੈਂ ਕਹਿਤੀ ਉਹੀ ਪੂਰੀ ਹੋਊਗੀ।
ਨਾ ਜਦ ਕੱਲ ਨੂੰ ਜਾਣਗੇ ਫੇਰ ਨਹੀਂ ਪਤਾ ਲੱਗੂ।
ਨਹੀਂ ਜਾਣਗੇ, ਕੋਈ ਗੱਲ ਨਹੀਂ, ਜਦੋਂ ਵਿਆਹ ਹੋ ਗਿਆ ਮਗਰੋਂ ਆਪੇ ਪਤਾ ਲੱਗ ਜਾਊਗਾ। ਜਿੰਨਾ ਚਿਰ ਵਿਆਹ ਨਹੀਂ ਹੁੰਦਾ ਓਨਾ ਚਿਰ ਕੋਈ ਗੱਲ ਨਹੀਂ ਕਰਨੀ ਆਪਾਂ ਨੇ। ਇਹ ਤੇਰੇ 'ਚ ਤੇ ਮੇਰੇ 'ਚ ਹੀ ਰਹੇ ਗੱਲ।
ਦੇਖ ਲੈ ਫਿਰ ਹੁਣ ਜ਼ਬਾਨ ਦੀ ਪੱਕੀ ਰਹੀ, ਨਹੀਂ ਦੇਖ ਲਈ।
ਨਹੀਂ ਮੈਂ ਤਾਂ ਪੱਥਰ ਤੇ ਲਕੀਰ ਕਰਦੀ ਹੁੰਨੀ ਆ, ਜਦੋਂ ਮੈਂ ਕੇਰਾ ਲਕੀਰ ਖਿੱਚਤੀ ਉਹ ਮੁੜ ਕੇ ਕੋਈ ਮਿਟਿਆ ਨਹੀਂ ਸਕਦਾ।
ਐ ਤਾਂ ਮੈਨੂੰ ਪਤਾ ਚਾਚੇ ਨੂੰ ਫਿਰ ਤਾਂ ਹੀ ਐ ਬੰਨਸ ਕਰਿਆ ਪਿਆ। ਲੈ ਹੁਣ ਖੰਡ ਦੀ ਕੋਲੀ ਲਿਆ ਦੇ ਭੱਜ।
ਨਹੀਂ ਹਾਂ, ਹੁਣ ਤਾਂ ਤੈਨੂੰ ਮੈਂ ਖੁਸ਼ੀ 'ਚ ਹੀ ਕੌਲੀ, ਤੂੰ ਕਹਿੰਦੀ ਸੀ ਨਾ ਘੱਟ, ਮੈਂ ਹੁਣ ਤੈਨੂੰ ਵੱਧ ਭਰ ਕੇ ਦੇਊਂਗੀ।
ਐ ਨਾ ਕਹੀਂ ਵੀ ਮੋੜ ਕੇ ਨਾ ਜਾਈ, ਐ ਨੀ ਤੇਰਾ ਦਿਲ ਹੈ ਨਹੀਂ, ਦਿਲ 10 ਕਿੱਲੇ ਵੀ ਜ਼ਮੀਨ ਦੇ ਆਉਣ ਵਾਲੇ ਹੋ ਗਏ।
ਹਾਂ ਨਹੀਂ ਤੈਨੂੰ ਪਤਾ ਘਰ ਕਿਵੇਂ ਬੰਨਿਆ, ਐਡਾ ਸੋਹਣੀ ਮੈਂ ਹਵੇਲੀ ਪਤਾ ਕਿਵੇਂ ਪਾਈ, ਆਈ ਪਾਈ ਆ। ਆਹੋ ਕਿਰਤ ਕਰ ਕਰਕੇ।
ਆਹੋ ਆਈ ਪਾਈ ਆ, ਖੰਡ ਦੇ ਦਾਣੇ ਨਾਲ ਪਾਈ ਆ, ਮੈਨੂੰ ਲੱਗਦਾ ਚਾਹ ਚੌਲਾਂ ਦੀ ਕਰਕੇ ਤਾਂ ਨਹੀਂ ਪੀਂਦੇ ਕਿਤੇ।
ਨਹੀਂ ਚੌਲਾਂ ਦੀ ਚਾਹ ਕੌਣ ਕਰਦਾ ਹੁੰਦਾ ਹੈ?
ਨਾ ਕਿਤੇ ਕਰਦੇ ਹੋ ਵੀ ਖੰਡ ਚੌਲ।
ਹਟ ਜਾ, ਬਹਿ ਜਾ, ਮੈਂ ਲਿਆ ਕੇ ਦਿੰਦੀ ਹਾਂ ਖੰਡ।
ਚੰਗਾ ਛੇਤੀ ਆ ਜਾ।
ਲੈ ਆ ਤਾਂ ਬਣ ਗਈ ਨਾ ਗੱਲ। ਲੈ ਮੇਰੇ ਪੁੱਤ ਵਾਸਤੇ ਹੁਣ ਚੰਗਾ ਰਿਸ਼ਤਾ ਆਇਆ, ਉਹ ਵੀ 10 ਕਿੱਲੇ ਜ਼ਮੀਨ ਦੇ। ਇਹੀ ਤਾਂ ਮੈਂ ਭਾਲਦੀ ਸੀ ਵੀ ਇੰਨੀ ਜ਼ਮੀਨ ਵਾਲੇ ਹੋਣ। ਲੈ ਲੈ ਹੁਣ ਤਾਂ ਮੈਂ ਖੰਡ ਨਾ ਖੁਸ਼ੀ 'ਚ ਹੀ ਦੇਊਂ ਇਹਨੂੰ, ਵੱਧ ਕੌਲੀ ਭਰ ਕੇ ਦਿੱਤੀ ਆ। ਆ ਲੈ ਰੀਤ, ਹੁਣ ਤਾਂ ਮੈਂ ਤੈਨੂੰ ਐਡੀ ਕੌਲੀ ਭਰ ਕੇ ਦਿੱਤੀ ਆ, ਦੇਖ ਲੈ ਨਾਲੇ ਹੁਣ ਤੂੰ।
ਨੀ ਆਹੋ ਚਾਚੀ, ਮੋੜ ਕੇ ਹੀ ਜਾਊਂਗੀ ਮੈਂ ਕਿਹੜਾ ਰੱਖਣੀ ਆ।
ਨਹੀਂ ਚੱਲ ਕੋਈ ਨਾ, ਆ ਚੱਕ ਲੈ ਦਾਣੇ ਜੇ ਨਾ ਡੋਲ, ਕਿਰਸ ਕਰਿਆ ਕਰ ਮਾੜੀ ਮੋਟੀ, ਫੇਰ ਹੀ ਘਰ ਵੱਜਦੇ ਹੁੰਦੇ ਨੇ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਹੁਣ ਘਰੇ ਜਾ ਕੇ ਗੱਲ ਤੂੰ ਚਲਾ ਲਾ ਤੇ ਮੈਨੂੰ ਫੋਨ ਤੇ ਦੱਸ ਦੀ।
ਚੰਗਾ ਫਿਰ।
ਆਹੋ।
ਲੈ ਬਸ 2-4 ਦਿਨਾਂ ਚ ਤੂੰ ਲੈ ਝੱਟ ਮੰਗਣੀ ਪੱਟ ਵਿਆਹ, ਠੀਕ ਆ?
ਆਹੋ, ਮੈਂ ਘਰੇ ਨਹੀਂ ਆਉਂਦੀ, ਫਿਰ ਤੇਰਾ ਚਾਚਾ ਮਗਰੀ ਆ ਜਾਂਦਾ ਮੇਰੇ।
ਨੀ ਮੈਨੂੰ ਕੀ ਪਾਵੇਂਗੀ ਸੱਚ?
ਤੇਰੀ ਖੱਟੀ ਉਂਗਲ ਕਰ ਦੂੰਗੀ।
ਕੱਲੀ ਉਂਗਲੇ ਖੱਟੀ ਕਰੇਂਗੀ, ਗੱਲ ਕਰਦੀ।
ਹੋਰ ਹੋਰ ਕੀ? ਹਾਂ ਕੀ ਕਰਦਾ ਹੋਰ?
ਆਹੋ ਨੀ ਚੈਨੀ ਪਾ ਦੀ।
ਚੈਨੀ ਆਹੋ ਪਾ ਦੂੰਗੀ, ਤੂੰ ਗੱਲ ਤਾਂ ਚਲਾ ਲਾ ਪਹਿਲਾਂ, ਚੈਨੀਆਂ ਦੀ ਹੋ ਗਈ ਇਹਨੂੰ ਦੱਸ।
ਆਹੋ ਫਿਰ ਮੈਂ ਤਾਂ ਕਿਤੇ ਹੋਰ ਕਰਾ ਦੂੰਗੀ, ਐਡੀ ਵੀ ਗੱਲ ਹੈ ਨੀ।
ਹਾਂ ਨਹੀਂ ਨਾ ਨਾ ਪਾ ਦੂੰ ਤੈਨੂੰ ਚੈਨੀ, ਕੋਈ ਨਾ ਕੋਈ ਨਾ।
ਚੰਗਾ ਫਿਰ ਤੋਲੇ ਦੀ ਕਰਾਈ।
ਆਹੋ ਤੋਲੇ ਦੀ ਪਾ ਦੂੰਗੀ। ਲੈ ਮੇਰੇ ਪੁੱਤ ਦਾ ਐਡਾ ਸੋਹਣਾ ਰਿਸ਼ਤਾ ਕਰਾਏ ਤੇ ਮੈਂ ਤੈਨੂੰ ਚੈਨੀ ਨਹੀਂ ਪਾ ਸਕਦੀ ਤੋਲੇ ਦੀ, ਇਹ ਕਿਵੇਂ ਹੋ ਸਕਦਾ?
ਚੰਗਾ।
ਅਮਨ ਪੁੱਤ
ਹਾਂਜੀ ਮੰਮੀ।
ਕੀ ਕਰੀ ਜਾਨੀ ਆ?
ਕੁਛ ਨਹੀਂ।
ਆ ਫੋਨ ਜੇ ਕਿਹਦਾ ਆਈ ਜਾਂਦਾ ਪੁੱਤ? ਅਮਨ ਦਾ ਚੰਨੀ ਧਰ ਗਿਆ ਹੈ ਫੋਨ ਆਪਦਾ ਉਰੇ।
ਹਾਂ, ਇਹ ਘਰੇ ਪਿਆ ਰਹਿ ਗਿਆ ਬੇਬੇ ਫੋਨ।
ਲੈ ਬੰਦ ਕਰ ਦੇ ਇਹਨੂੰ, ਕਿੱਥੋਂ ਹੁੰਦਾ ਇਹ ਬਟਨ ਬੁਟਨ ਇਹਦਾ।
ਚੱਕ ਕਰਤਾ ਬੰਦ।
ਹਾਂ ਮੈਂ ਤਾਂ ਤੈਨੂੰ ਐ ਕਹਿੰਦੀ ਪੁੱਤ ਅਮਨ, ਆਹਾ ਹੁਣ 2 ਮਹੀਨੇ ਹੋ ਗਏ ਦੇਖ ਹਨਾ, ਤੇ ਪੁੱਤ ਤੇਰਾ ਜੀ ਲੱਗਿਆ ਇੱਥੇ?
ਹਾਂਜੀ। ਹਾਂਜੀ। ਮੰਮੀ, ਮੈਂ ਤੁਹਾਡੇ ਪਰਿਵਾਰ 'ਚ ਬਹੁਤ ਖੁਸ਼ ਹਾਂ, ਪਰ ਨਾ ਮੈਨੂੰ ਮੇਰੇ ਬੇਬੇ ਬਾਪੂ ਦੀ ਬਹੁਤ ਫਿਕਰ ਲੱਗੀ ਰਹਿੰਦੀ ਹੈ।
ਦੇਖਤੀ ਏ ਮੇਰੀ ਗੱਲ ਸੁਣ, ਇਸ ਗੱਲ ਦਾ ਤੈਨੂੰ ਤੇ ਮੈਨੂੰ ਤੇ ਵਿਚੋਲੇ ਨੂੰ ਆਪਾਂ ਨੂੰ ਤਿੰਨਾਂ ਨੂੰ ਪਤਾ ਗੱਲ ਦਾ, ਤੇ ਇਹ ਗੱਲ ਤੇਰੇ ਬਾਪੂ ਤੇ ਚੰਨੇ ਕੋਲੇ ਕੋਈ ਭਿਣਕ ਨਹੀਂ ਲੱਗਣੀ ਚਾਹੀਦੀ, ਤੇ ਨਾਲੇ ਆਪਦੀ ਮਾਂ ਨੂੰ ਸਮਝਾ ਦੀ, ਤੇ ਬਾਕੀ ਗੱਲ ਮੈਂ ਆਪੇ ਸਾਂਭ ਲੂੰ।
ਮੰਮੀ ਜੀ, ਇਹ ਤਾਂ ਤੁਸੀਂ ਨਾ ਸਰੇਆਮ ਧੋਖਾ ਕਰ ਰਹੇ ਹੋ।
ਆ ਤੂੰ ਨਾ ਮੈਨੂੰ ਬਾਹਲਾ ਪਾਠ ਜਿਹਾ ਨਾ ਪੜਾ, ਨਾਲੇ ਮੈਂ ਤੈਨੂੰ ਜਿਹੜੀ ਗੱਲ ਸਮਝਾਈ ਆ ਨਾ, ਇਹ ਲੀਕ ਨਹੀਂ ਹੋਣੀ ਚਾਹੀਦੀ।
ਤੇ ਜੇ ਗੱਲ ਲੀਕ ਹੋ ਗਈ ਨਾ ਤੇ ਮੈਥੋਂ ਬੁਰਾ ਕੋਈ ਨਹੀਂ ਫਿਰ।
ਲੈ ਮੰਮੀ ਜੀ, ਤੁਸੀਂ ਤਾਂ ਹੁਣ ਮੁਕਰ ਮਕਰਾਈਏ ਚ ਲੱਗ ਗਏ। ਤੁਹਾਨੂੰ ਪਤਾ ਹੈ ਨਾ ਮੇਰੇ ਮਾਂ ਬਾਪ ਨੂੰ ਸਾਂਭਣ ਵਾਲਾ ਕੌਣ ਹੈ ਪਿੱਛੇ? ਮੈਂ ਹੀ ਹਾਂ ਇੱਕ।
ਕੋਈ ਨਾ, ਉਦੋਂ ਗੱਲ ਹੋਈ ਸੀ, ਨਾਲੇ ਤੇਰੀ ਮਾਂ ਬਾਪ ਨੇ ਕਿਹਾ ਸੀਗਾ, ਕਹਿੰਦੇ ਜਿੰਨਾ ਚਿਰ ਅਸੀਂ ਜਵਾਨ ਆ ਤੇ ਓਨਾ ਚਿਰ ਕਹਿੰਦੇ ਆਉਣ ਜਾਣਗੇ, ਜਦੋਂ ਅਸੀਂ ਬੁਢੇਪੇ ਚ ਆ ਗਏ ਫੇਰ ਆਉਣਗੇ ਸਾਡੇ ਕੋਲੇ। ਉਹਨਾਂ ਨੇ ਇਹ ਗੱਲ ਕਹੀ ਆ, ਹਜੇ ਮੈਂ ਕੋਈ ਤੋਰਦੀ ਨਹੀਂ ਉੱਥੇ।
ਲੈ ਮੰਮੀ ਨੇ ਤੂੰ ਕਿਹਾ ਸੀ, ਐਂ ਥੋੜੀ ਕਿਹਾ ਸੀ ਵੀ ਉੱਥੇ ਹੀ ਰਹਿ ਜਾਓ। ਤੁਹਾਡੇ ਨਾਲ ਗੱਲ ਕਰੀ ਸੀ ਨਾ ਮੰਮੀ ਨੇ ਵੀ 2 ਮਹੀਨੇ ਤੁਹਾਡੇ ਕੋਲ ਰਹਿਣਗੇ।
ਰਹਿਣਗੇ 2-2 ਮਹੀਨੇ, ਕੋਈ ਗੱਲ ਨਹੀਂ ਹੋਈ ਸੀ। ਨਾਲੇ ਤੇ ਨਾਲੇ ਮੇਰੇ ਪੁੱਤ ਦੇ ਕਿਹੜੇ ਸ਼ੌਂਕ ਪੂਰੇ ਹੋ ਗਏ ਹਜੇ? ਤੂੰ ਹਜੇ ਆਪਦੇ ਪੇਕੇ ਜਾਣ ਨੂੰ ਫਿਰਦੀ ਆ। ਲੈ ਐ ਨਹੀਂ ਕੰਮ ਚੱਲਣਾ ਭਾਈ।
ਤੇ ਮੰਮੀ ਪੇਕੇ ਵੀ ਤੇ ਉੱਥੇ ਵੀ ਸਭ ਕੁਝ ਇਹਦਾ ਹੀ ਹੈਗਾ।
ਉੱਥੇ ਸਭ ਕੁਝ ਮੈਨੂੰ ਨਹੀਂ ਪਤਾਗਾ, ਪਹਿਲਾਂ ਜਿਹੜਾ ਆਗਾ ਨਾ ਇੱਥੇ ਵੀ ਸਾਰਾ ਕੁਝ ਤੁਹਾਡਾ ਹੀ ਆ, ਇਹ ਨਹੀਂ ਹੈਗਾ ਵੀ ਕੱਲਾ ਉਹ ਹੈਗਾ।
ਤੁਸੀਂ ਤਾਂ ਮੈਨੂੰ ਸੁਣਾਉਣ ਬੈਠ ਗਏ ਮੰਮੀ।
ਸੁਣਾਉਣ ਵਾਲੀ ਕਿਹੜੀ ਗੱਲ ਆ ਪੁੱਤ, ਇੱਥੇ ਤੈਨੂੰ ਕਿਹੜੀ ਖੁਸ਼ੀ ਨਹੀਂ ਮਿਲਦੀ? ਮੇਰੀ ਗੱਲ ਸੁਣ, ਆ ਦੇਖ ਆ ਗੱਦੇ ਗੱਦੇ ਨਾ ਕੱਲੇ 1.25 ਲੱਖ ਦੇ ਆਏ ਨੇ। ਸਾਰੇ ਪਿੰਡ 'ਚ ਨਹੀਂ ਹੋਣਾ ਇਹੋ ਜਿਹਾ ਘਰ ਜਿਹੇ ਜਿਹਾ ਆਪਣੇ ਆ। ਐਡੀ ਸੋਹਣੀ ਕੋਠੀ ਪਾਈ ਹੋਈ ਆ, ਪਿੰਡ 'ਚ ਨਾਂ ਚੱਲਦਾ ਸਰਪੰਚ ਦਾ, ਚਰਨੇ ਦਾ।
ਚਲ ਮੰਮੀ, ਤੇ ਤੁਸੀਂ ਨੇ ਉਹ ਦਾਜ ਨਹੀਂ ਲਿਆ, ਪੈਸੇ ਲੈ ਲਏ।
ਲੈ ਪੈਸੇ ਲੈ ਲੈ ਪੁੱਤ, ਉਹ ਹੁਣ ਪੈਸੇ ਅੜੇ ਖੜੇ ਨੇ ਪੁੱਤ ਇੱਥੇ? ਵਿਆਹ ਤੇ ਪਤਾ ਕਿੰਨਾ ਖਰਚਾ ਕੀਤਾਗਾ? ਮਾੜੇ ਮੋਟੇ ਵਿਆਹ ਤੇ ਖਰਚਾ ਹੋ ਜਾਂਦਾ ਹੁੰਦਾ ਇੰਨਾ ਤਾਂ, ਕੋਈ 40 ਲੱਖ ਤੇ ਅੜਿਆ ਨਹੀਂ ਖੜਿਆ।
ਤੁਸੀਂ ਤਾਂ ਨਾ ਮੰਮੀ ਸੁਣਾਉਣ ਬੈਠ ਗਏ ਮੈਨੂੰ। ਤੇ 10 ਕਿੱਲੇ ਵੀ ਤੇ ਇਸੇ ਦੇ ਨੇ, ਮੇਰੇ ਮਾਂ ਬਾਪ ਕਿਹੜਾ ਛਾਤੀ ਤੇ ਧਰ ਕੇ ਲੈ ਜਾਣਗੇ?
ਤੇ ਫਿਰ ਪੁੱਤ ਮੈਂ ਕਿਹੜਾ ਛਾਤੀ ਤੇ ਧਰ ਕੇ ਲੈ ਜਾਣਾ ਆ? ਪਹਿਲਾਂ ਤਾਂ ਰੂਮ ਦੇਖ ਪੁੱਤ, ਕਿੰਨਾ ਸੋਹਣਾ ਬਣਾਇਆ ਤੁਹਾਡਾ ਕਮਰਾ।
ਮੈਂ ਦੇਖ ਲਿਆ ਮੰਮੀ ਉਹ।
ਹੋਊਗਾ ਕਹੇ ਜਾਂ 10 ਲੱਖ ਲਾਇਆ ਪੁੱਤ ਪੂਰਾ ਇਹ ਤੇ, ਤੇਰੇ ਕਮਰਾ ਹੀ ਬਣਾ ਕੇ ਦਿੱਤਾ, ਅੱਜ ਤਾਂ ਸਾਰਾ ਇਸੇ ਤੇ ਥੱਪਤਾ। ਕੁਛ ਖਰਚਾ ਹੋ ਗਿਆ ਵਿਆਹ ਦਾ, ਪੈਲਸ ਦਾ, ਵੱਡਾ ਮਹਿੰਗਾ ਪੈਲਸ ਕਰਾਇਆ ਸੀਗਾ। ਫਿਰ ਪੁੱਤ ਚੜਾਈ ਹੋਈ ਆ ਤੁਹਾਡੀ।
ਤੈਨੂੰ ਪਤਾ ਨਾ ਮੰਮੀ, ਉਹਨਾਂ ਦੀ ਦੇਖਭਾਲ ਕਰਨ ਲਈ ਕੋਈ ਨਹੀਂ ਹੈਗਾ। ਬਾਈ ਚਾਂਸ ਐਸੀ ਵੈਸੀ ਗੱਲ ਹੋ ਜੇ, ਉਹਨਾਂ ਨੂੰ ਰਾਤ ਬਰਾਤੇ ਕੌਣ ਲੈ ਕੇ ਜਾਊ? ਜੇ ਉਹਨਾਂ ਕੋਲ ਅਸੀਂ ਹੋਵਾਂਗੇ ਤਾਂ ਚੱਕ ਵੀ ਸਕਾਂਗੇ ਨਾ।
ਕੋਈ ਨਾ, ਫਿਰ ਹੁਣ ਸਾਰੀ ਉਮਰ ਤਾਂ ਨਹੀਂ ਉੱਥੇ ਰਹਿਣਾ, ਹੁਣ ਕੁਛ ਟਾਈਮ ਇੱਥੇ ਵੀ ਰਹੇ, ਮੈਨੂੰ ਵੀ ਪਤਾ ਲੱਗੇ ਮੇਰੀ ਨੂੰਹ ਆਈ ਹੈ ਮੇਰੇ ਘਰੇ। ਹੁਣ ਮੈਂ ਤੈਨੂੰ ਐ ਕਿਵੇਂ ਤੋਰਦਾ ਛੇਤੀ ਇੰਨੀ?
ਇੱਕ ਤਾਂ ਨਾ ਮੰਮੀ ਤੁਸੀਂ ਮੁੱਕਰਦੇ ਬਹੁਤ ਛੇਤੀ ਹੋ।
ਦੇਖ ਪੁੱਤ, ਮੁੱਕਰਨ ਕਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਤੇ ਨਾਲੇ ਹੁਣ ਤੂੰ ਆਪਦਾ ਕੰਮ ਧੰਦਾ ਨਿਬੇੜ ਲਾ, ਮੈਂ ਜਾਨੀ ਆ ਦਵਾਈ ਲੈ ਕੇ ਆਉਣੀ ਆ ਮੈਂ, ਠੀਕ ਆ? ਨਾਲੇ ਗੱਲ ਮੈਂ ਤੈਨੂੰ ਦੁਬਾਰੇ ਫੇਰ ਦੱਸਦੀ ਆ, ਕੋਈ ਗੱਲ ਲੀਕ ਨਾ ਹੋਵੇ, ਇਹ ਤੇਰੇ ਬਾਪੂ ਕੋਲੇ ਤੇ ਚੰਨੀ ਕੋਲੇ ਪਤਾ ਨਹੀਂ ਲੱਗਣਾ ਚਾਹੀਦਾ ਉਹਨੂੰ।
ਇੱਕ ਨਾ ਇੱਕ ਦਿਨ ਤਾਂ ਵੀ ਪਤਾ ਲੱਗੂਗਾ ਹੀ ਉਹਨਾਂ ਨੂੰ।
ਕੋਈ ਨਾ ਕੋਈ ਨਾ, ਜਦੋਂ ਪਤਾ ਲੱਗੂਗਾ ਮੈਂ ਆਪੇ ਸਾਂਭ ਲੂੰ, ਪਰ ਤੂੰ ਹਜੇ ਗੱਲ ਨਹੀਂ ਕਰਨੀ ਜਿੰਨਾ ਚਿਰ ਤੈਨੂੰ ਮੈਂ ਨਹੀਂ ਕਹਿੰਦੀ, ਠੀਕ ਆ? ਮੈਂ ਚੱਲਦੀ ਆ। ਨਾਲੇ ਅੰਦਰੋਂ ਗੇਟ ਲਾ ਲਈ, ਸੱਚ ਸੱਬਲ ਲਾ ਲਈ, ਕੋਈ ਮਰਜ਼ੀ ਬੋਲ ਮਾਰੀ ਜਾਵੇ, ਗੇਟ ਨਹੀਂ ਖੋਲਣਾ।
ਠੀਕ ਹੈ ਮੰਮੀ।